ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਗੱਲ ਕਰਾਂਗੇ ਪੰਜਾਬ ਦੀ ਸਿਆਸਤ ਦੀ ਤੇ ਇਸ ਨਾਲ ਜੁੜੇ ਦੋ ਤਿੰਨ ਅਹਿਮ ਗੱਲਾਂ ਨੇ। ਖਾਸ ਕਰਕੇ ਸੁਸ਼ੀਲ ਕੁਮਾਰ ਰਿੰਕੂ, ਜਿਨ੍ਹਾਂ ਨੂੰ ਪਹਿਲਾਂ aam aadmi party ਤੋਂ ਟਿਕਟ ਮਿਲੀ, ਲੋਕ ਸਭਾ ਮੈਂਬਰ ਵੀ ਬਣੇ, ਪਰ ਪਾਰਟੀ ਛੱਡ ਕੇ ਭਾਜਪਾ ਦਾ ਪੱਲਾ ਫੜਿਆ। ਵਿਰੋਧ ਲਗਾਤਾਰ ਕਿਸਾਨਾਂ ਦੇ ਵੱਲੋਂ ਭਾਜਪਾ ਉਮੀਦਵਾਰਾਂ ਦਾ ਸਭ ਤੋਂ ਵੱਧ ਪੰਜਾਬ 'ਚ ਦੇਖਣ ਨੂੰ ਮਿਲ ਰਿਹਾ। ਪਰ ਕਿਸਾਨਾਂ ਨੂੰ ਗੁੰਡੇ ਤੱਕ ਕਹਿ ਦਿੱਤਾ ਗਿਆ ਜਾਂ ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਇਹਨਾਂ ਦੇ ਵਿੱਚ ਕਿਸਾਨਾਂ ਦੇ ਰੂਪ ਵਿੱਚ ਕੁਝ ਐਸੇ ਬੰਦੇ ਨੇ ਜਿਹੜੇ ਸਾਨੂੰ ਬਦਨਾਮ ਕਰਨਾ ਚਾਹੁੰਦੇ ਨੇ। ਇਹ ਸਾਰੀਆਂ ਗੱਲਾਂ ਦੇ ਮਾਇਨੇ ਕੀ ਨੇ? ਤੇ ਨਾਲ ਦੇ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਦਾ ਅੱਜ ਦਾ ਭਾਸ਼ਣ ਉਹ ਕਿਸਾਨਾਂ ਪ੍ਰਤੀ ਹਮਦਰਦੀ ਵਾਲਾ ਸੀ, ਪਿਆਰ ਵਾਲਾ ਸੀ। ਕੀ ਭਾਜਪਾ ਦੇ ਪ੍ਰਤੀ ਜਿਹੜਾ ਗੁੱਸਾ ਹੈ ਕਿਸਾਨਾਂ ਦਾ, ਉਹਨਾਂ ਨੂੰ ਆਪਸ ਦੇ ਆਪਣੇ ਵੱਲ ਪਿਆਰ ਵਿੱਚ ਤਬਦੀਲ ਕਰਨ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਨੇ ਭਾਸ਼ਣ ਦਿੱਤਾ ਜਾਂ ਹੋਰ ਵਜ੍ਹਾ ਹੈ? ਨਾਲ ਹੀ ਉਹਨਾਂ ਨੇ, ਮੁੱਖ ਮੰਤਰੀ ਨੇ ਮਾਫੀ ਵੀ ਮੰਗੀ ਹੈ, ਕਿਉਂਕਿ ਮੰਤਰੀ ਲਾਲਜੀਤ ਸਿੰਘ ਭੁੱਲਰ ਵਾਲਾ ਮਸਲਾ ਹਾਲੇ ਖਹਿੜਾ ਨਹੀਂ ਛੱਡ ਰਿਹਾ, ਉਹ ਨਾਲ ਨਾਲ ਚੱਲ ਰਿਹਾ। ਦੂਜੇ ਪਾਸੇ ਚੋਣ ਕਮਿਸ਼ਨ ਨੇ ਵੀ ਅਗਲਾ ਐਕਸ਼ਨ ਲੈਣ ਦੀ ਤਿਆਰੀ ਵਿੱਢੀ ਹੋਈ ਹੈ, ਰਡਾਰ ਦੇ ਉੱਤੇ ਚੱਲ ਰਹੇ ਨੇ aam aadmi party ਦੇ ਉਮੀਦਵਾਰ ਹਲਕਾ ਖਡੂਰ ਸਾਹਿਬ ਤੋਂ ਲਾਲਜੀਤ ਸਿੰਘ ਭੁੱਲਰ। ਕਿੰਨੀਆਂ ਕੁ ਮੁਸ਼ਕਲਾਂ ਵੱਧ ਸਕਦੀਆਂ ਨੇ ਜਾਂ ਮਸਲਾ ਇੱਥੇ ਹੀ ਹੁਣ ਖਤਮ ਹੋ ਜਾਵੇਗਾ ਮਾਫੀ ਮੰਗਣ ਤੋਂ ਬਾਅਦ, ਇਸ ਦੇ ਬਾਰੇ ਵੀ ਗੱਲ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਸੁਸ਼ੀਲ ਕੁਮਾਰ ਰਿੰਕੂ ਦੀ ਗੱਲ ਕਰੀਏ, ਜਲੰਧਰ ਕਿਸੇ ਨਾ ਕਿਸੇ ਗੱਲ ਕਰਕੇ ਸੁਰਖੀ ਚ ਆ ਹੀ ਜਾਂਦਾ ਹੈ। ਅੱਜ ਜੋ ਕੁਝ ਉੱਥੇ ਦੇਖਣ ਨੂੰ ਮਿਲਿਆ ਜਾਂ ਕਿਸਾਨਾਂ ਪ੍ਰਤੀ ਜਿਹੜੇ ਸ਼ਬਦ ਰਹੇ ਸੁਸ਼ੀਲ ਕੁਮਾਰ ਰਿੰਕੂ ਦੇ, ਇਸ ਦਾ ਪ੍ਰਭਾਵ ਕੀ ਹੋਰ ਨੈਗੇਟਿਵ ਪਵੇਗਾ ਭਾਜਪਾ ਦੇ ਉੱਤੇ, ਜਾਂ ਫਿਰ ਉਹਨਾਂ ਨੇ ਜਿਹੜੀ ਗੱਲ ਕਹੀ ਵਾਕਈ ਕਿਸਾਨਾਂ ਦੇ ਰੂਪ ਵਿੱਚ ਕੁਝ ਇਹੋ ਜਿਹੇ ਬੰਦੇ ਨੇ ਜਿਹੜੇ ਉਹਨਾਂ ਦਾ ਵਿਰੋਧ ਕਰਦੇ ਆ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਕਿਸਾਨਾਂ ਨੂੰ ਇਹ ਲੱਗਦਾ ਕਿ ਜਿਵੇਂ ਸੈਂਟਰ ਦੀ ਸਰਕਾਰ ਨੇ ਕਿਸਾਨਾਂ ਤੇ ਅਤਿਆਚਾਰ ਕੀਤਾ, ਉਹਦਾ ਜਵਾਬ ਕਿਵੇਂ ਦਿੱਤਾ ਜਾ ਸਕਦਾ, ਕਿਉਂਕਿ ਪਹਿਲਾਂ ਕਿਸਾਨਾਂ ਨੂੰ ਮੌਕਾ ਨਹੀਂ ਮਿਲਿਆ। ਹੁਣ ਬੀਜੇਪੀ ਦੇ ਲੋਕ ਇਹ ਵੀ ਕਹਿੰਦੇ ਨੇ, ਜਿਹੜੇ ਸਪੋਰਟਰ ਨੇ, ਕਿ ਜੀ ਵਾਢੀਆਂ ਸ਼ੁਰੂ ਹੋ ਗਈਆਂ ਤੇ ਜੱਟ ਵਿਹਲਾ ਤੁਰਿਆ ਫਿਰਦਾ ਹੈਗਾ। ਸਵਾਲ ਇਹ ਨਹੀਂ ਹੈ ਕਿ ਉਹਨਾਂ ਦੇ ਨਾਲ ਕਿਸਾਨ ਖੇਤ ਮਜ਼ਦੂਰ ਵੀ ਹੈ, ਕਿਉਂਕਿ ਜਿਸ ਬੀਬੀ ਨੇ ਬਾਅਦ ਚ ਉਹਨੂੰ ਮੋੜਵਾਂ ਜਵਾਬ ਦਿੱਤਾ, ਕਹਿੰਦੀ ਮੈਂ ਤੇ ਆਪ ਉਸ ਭਾਈਚਾਰੇ ਨਾਲ ਸੰਬੰਧ ਰੱਖਦੀ ਜਿਹਦਾ ਸਾਡਾ ਰੋਜੀ ਰੋਟੀ ਦਾ ਸਵਾਲ, ਅਸੀਂ ਤੇ ਆਪ ਖੇਤ ਮਜ਼ਦੂਰ ਆ। ਹੁਣ ਇਹ ਜਿਹੜਾ ਬੀਜੇਪੀ ਲੱਗੀ ਹੋਈ ਹੈ, ਕਿਉਂਕਿ ਬੀਜੇਪੀ ਨੇ ਦਿੱਲੀ ਵੜਨ ਨਹੀਂ ਦਿੱਤਾ, ਬੀਜੇਪੀ ਨੇ ਰਾਸਤੇ 'ਚ ਵੀ ਰੋਕ ਲਿਆ। ਤੇ ਹੁਣ ਸਵਾਲ ਇਹ ਹੈ ਕਿ ਪੰਜਾਬ ਵਾਲੇ ਬੀਜੇਪੀ ਨੂੰ ਤਕਲੀਫ ਤੇ ਹੋ ਰਹੀ ਹੈ, ਸੈਂਟਰ ਵਾਲਿਆਂ ਨੂੰ, ਹਰਿਆਣੇ ਵਾਲਿਆਂ ਨੂੰ ਵੀ, ਇਹਨਾਂ ਤੇ ਹਰਿਆਣੇ ਦੇ ਵਿੱਚ ਉਹਨੂੰ ਵੀ ਜਿਹੜਾ ਜਿੰਦਲ ਆ, ਨਵੀਨ ਜਿੰਦਲ, ਉਹਨੂੰ ਵੀ ਘੇਰਿਆ। ਹੁਣ ਜਿਹੜੀ ਬੋਲ ਬਾਣੀ ਹੈ ਨਾ ਬੰਦੇ ਨੂੰ, ਉਹ ਮਰਵਾਉਂਦੀ ਹੈਗੀ ਆ, ਕਿਉਂਕਿ ਬੀਜੇਪੀ ਦੀ ਬੋਲ ਬਾਣੀ ਇੰਨੀ ਮਾੜੀ ਸੀ ਬੀਜੇਪੀ ਦੇ ਲੀਡਰਾਂ ਦੇ, ਚਾਹੇ ਉਹ ਪੰਜਾਬ ਦੇ ਲੀਡਰ ਸੀ, ਚਾਹੇ ਉਹ ਦਿੱਲੀ ਦੇ, ਚਾਹੇ ਹਰਿਆਣਾ ਦੇ, ਚਾਹੇ ਜਿਹੜੀ ਅੱਜ ਕੱਲ੍ਹ ਕੰਗਨਾ ਰਣੌਤ ਆ ਜਿਹੜੀ ਮੰਡੀ ਤੋਂ ਚੋਣ ਲੜ ਰਹੀ ਹੈ। ਇੰਨਾ ਇਹਨਾਂ ਨੇ ਮੂੰਹੋਂ ਕੁਫਰ ਤੋਲਿਆ, ਇੰਨਾ ਇਹਨਾਂ ਮੂੰਹੋਂ ਗੰਦ ਬੋਲਿਆ, ਇੰਨਾ ਆਪਣੇ ਮੂੰਹੋਂ ਕਿਸਾਨਾਂ ਨੂੰ ਬਦਨਾਮ ਕੀਤਾ। ਹੁਣ ਕਿਸਾਨਾਂ ਕੋਲ ਵੀ ਮੌਕਾ ਵੀ ਕੋਈ ਗੱਲ ਨਹੀਂ, ਹੁਣ ਵੋਟਾਂ ਤੇ ਸਾਡੇ ਕੋਲ ਮੰਗਣੀਆਂ ਨਾ, ਸਾਡੇ ਭਾਈਚਾਰੇ ਕੋਲ ਮੰਗਣੀਆਂ ਨਾ। ਕਿਸਾਨ ਇਕੱਲਾ ਨਹੀਂ ਆ, ਕਿਸਾਨ ਦੇ ਨਾਲ ਬਾਕੀ 36 ਬਰਾਦਰੀਆਂ ਵੀ ਜੁੜੀਆਂ ਨੇ। ਜੇ ਕਿਸਾਨ ਦੇ ਘਰ ਦਾਣੇ ਆਉਣਗੇ ਤੇ ਉਹ ਕਈਆਂ ਦੇ ਘਰ ਅੱਗੇ ਜਾਣਗੇ, ਉਹਦੇ ਨਾਲ ਆੜ੍ਹਤੀਆ ਜੁੜਿਆ, ਉਹਦੇ ਨਾਲ ਖੇਤ ਮਜ਼ਦੂਰ ਜੁੜਿਆ, ਪਿੰਡਾਂ ਦੇ ਵਿੱਚ ਜਿਹੜੀਆਂ ਛੋਟੀਆਂ-ਛੋਟੀਆਂ ਹੱਟੀਆਂ ਚਲਾਉਣ ਵਾਲੇ ਲੋਕਾਂ ਨਾਲ ਜੁੜਿਆ। ਹੁਣ ਜਿਹੜੇ ਸੁਸ਼ੀਲ ਕੁਮਾਰ ਰਿੰਕੂ ਹੋਣਾਂ ਨੂੰ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਬੀਜੇਪੀ ਤੇ ਪੱਕੀ ਹਿੰਦੁਸਤਾਨ ਦੇ ਵਿੱਚ ਉਹਦੀ ਸਰਕਾਰ ਰਹਿਣੀ ਆ। ਜਦੋਂ ਬੰਦੇ ਨੂੰ ਇਦਾਂ ਦਾ ਸੱਤਾ ਚੜ੍ਹਦੀ ਨਾ ਦਿਮਾਗ ਤੇ, ਤਾਂ ਬੰਦੇ ਦਾ ਦਿਮਾਗ ਖਰਾਬ ਹੁੰਦਾ। ਕਹਿੰਦੇ ਰੱਬ ਅਕਲ ਨਹੀਂ ਮਾਰਦਾ, ਰੱਬ ਮੱਤ ਮਾਰਦਾ। ਤੇ ਬੀਜੇਪੀ ਲੀਡਰਾਂ ਦੀ ਜਾਂ ਹੋਰ ਲੋਕਾਂ ਦੀ ਵੀ ਜਿਹੜੀ ਨਾ ਮੱਤ ਮਾਰੀ ਗਈ ਆ।
ਤੁਹਾਨੂੰ ਕੀ ਲੋੜ ਪੈ ਗਈ ਹੈਗੀ ਕਿ ਕਿਸਾਨ ਕਿੱਥੋਂ ਗੁੰਡੇ ਹੋ ਗਏ ਨੇ? ਜਿੰਨੇ ਇਸ ਟਾਈਮ ਹਿੰਦੁਸਤਾਨ ਦੇ ਵਿੱਚ ਪੋਲੀਟੀਕਲ ਗੁੰਡੇ ਨਾ, ਉਹਨਾਂ ਦਾ ਤਾਂ ਮੁਕਾਬਲਾ ਨਹੀਂ ਕੋਈ। ਉਹਨਾਂ ਦੇ ਪੋਲੀਟੀਕਲ ਰਾਜਸੀ ਗੁੰਡਿਆਂ ਨੇ ਤਾਂ ਜਿਹੜੇ ਬਾਲੀਵੁੱਡ ਦੇ ਵਿੱਚ ਜਿਹੜੇ ਡੌਨ ਡੂਨ ਹੁੰਦੇ, ਉਹ ਵੀ ਫੇਲ ਕਰਦੇ, ਅੰਡਰ ਡਾਊਨ, ਇਹ ਡੌਨ, ਗੈਂਗਸਟਰ। ਅਸਲੀ ਤੇ ਇਹ ਲੋਕ ਨੇ ਪੋਲੀਟੀਕਲ ਲੋਕ ਹਿੰਦੁਸਤਾਨ ਦੇ।
ਰਿੰਕੂ ਨੂੰ ਇਹ ਵੀ ਲੱਗਿਆ ਕਿ ਰਿਜ਼ਰਵ ਸੀਟ ਹੈ, ਇਸ ਕਰਕੇ ਮੈਂ ਸ਼ਾਇਦ ਦਲਿਤ ਭਾਈਚਾਰੇ ਨੂੰ ਆਪਣੇ ਵੱਲ ਖਿੱਚ ਲਵਾਂਗਾ। ਕਹਿੰਦੇ ਦਲਿਤ ਵਿਰੋਧੀ ਹੈ ਇਹ ਤਾਂ, ਇਹ ਕਿਸਾਨਾਂ ਨੂੰ ਇਹ ਕਹਿ ਦਿੱਤਾ ਗਿਆ।
ਦੇਖੋ, ਮਾੜੀ ਕਿਸਮਤ ਦੇਸ਼ ਦੀ ਹੈ ਕਿ ਜਦੋਂ ਕੋਈ ਮਸਲਾ ਉੱਠਦਾ ਨਾ ਤੇ ਕਈ ਆਪਣੀਆਂ ਜਨਾਨੀਆਂ ਅੱਗੇ ਕਰ ਦਿੰਦੇ ਨੇ ਕਿ ਮੇਰੀ ਜਨਾਨੀ ਨੂੰ ਮਾੜਾ ਕਹਿ ਦਿੱਤਾ, ਮਸਲਾ ਡਿਵਰਟ ਕਰਨ ਵਾਸਤੇ। ਜੇ ਕਿਸੇ ਸਿੱਖ ਭਰਾ ਦੀ ਪੰਗਾ ਪੈ ਗਿਆ ਆਪ ਦੇ ਵਿੱਚ ਤਾਂ ਕਹਿ ਦਿੰਦੇ ਮੇਰੇ ਪੱਗ ਨੂੰ ਹੱਥ ਪਾ ਲਿਆ ਗਾ। ਜੇ ਕਿਸੇ ਦਲਿਤ ਵੀਰ ਦੇ ਨਾਲ ਕੋਈ ਪੰਗਾ ਪੈ ਗਿਆ ਜੀ ਮੈਨੂੰ ਦਲਿਤ ਕਿਹਾ ਗਾ। ਨਹੀਂ, ਤੁਸੀਂ ਯਾਰ ਜੇ ਸਿਆਸਤ ਕਰਨੀ ਹੈਗੀ ਜਾਇਜ਼ ਕਰੋ ਨਾ ਸਿਆਸਤ। ਤੁਸੀਂ ਹੁਣ ਕਹਦੇ ਕਿ ਮੈਨੂੰ ਬਾਬਾ ਸਾਹਿਬ, ਮੈਂ ਉੱਥੇ ਮੱਥਾ ਟੇਕਣ ਜਾ ਰਿਹਾ ਸੀ ਤੇ ਮੈਨੂੰ ਰੋਕ ਲਿਆ। ਇਦਾਂ ਤੇ ਫਿਰ ਦਿਨੇਸ਼ ਬੱਬੂ ਵੀ ਕਹਿ ਸਕਦਾ ਸੀ, ਜਿੱਦਣ ਉਹ ਜਾ ਰਹੇ ਸੀ ਗੁਰਦੁਆਰੇ ਉਹਨਾਂ ਰੋਕ ਲਿਆ ਵੀ ਸਾਡੇ ਪਹਿਲਾਂ ਜਵਾਬ, ਉਹ ਕਹੇ ਜੀ ਮੈਨੂੰ ਗੁਰਦੁਆਰੇ ਜਾਣ ਤੋਂ ਰੋਕਿਆ। ਹਰ ਗੱਲ ਤੇ ਆਪਣੇ ਆਪ ਨੂੰ ਦਲਿਤ ਕਹਿ ਕੇ ਤੁਸੀਂ ਵੋਟਾਂ ਨਹੀਂ ਇਦਾਂ ਪਵਾ ਸਕਦੇ। ਦਲਿਤ ਕੀ ਆ? ਦਲਿਤ ਕੀ ਆ? ਤੁਸੀਂ ਦਲਿਤ ਹੋ ਯਾਰ, ਬਾਈ ਕਾਸਟ ਦਲਿਤ ਹੋ ਗਏ, ਪਰ ਤੁਸੀਂ ਇੰਨੇ MLA ਬਣ ਗਏ, MP ਬਣ ਗਏ ਯਾਰ। ਕਹਿੰਦਾ ਗਰੀਬ ਬੰਦਾ ਤੇ ਹਰ ਇੱਕ ਦਾ ਕਹਿ
ਜਾਂ ਚੁਣੇ ਜਾਣ ਤੋਂ ਬਾਅਦ ਉਹਨਾਂ ਭਾਈਚਾਰੇ ਲਈ ਗੱਲ ਕੀ ਕੀਤੀ ਹੈ, ਇਹ ਵੀ ਸਵਾਲ ਹੈ।
ਹਾਂ, ਪੁੱਛ ਰਹੇ ਨੇ ਵੀ ਵਿਧਾਨ ਸਭਾ 'ਚ ਜਦੋਂ ਤੁਸੀਂ 17 ਤੋਂ ਲੈ ਕੇ 22 ਤੱਕ ਰਹੇ ਹੋ, ਤੁਸੀਂ ਕਿੰਨੇ ਕੀ ਉੱਥੇ ਮਸਲੇ ਉਠਾ ਦਿੱਤੇ ਹੈਗੇ। ਹੁਣ ਇੱਕ ਲੋਕਾਂ ਨੂੰ ਕਿਉਂਕਿ ਹੁਸ਼ਿਆਰਪੁਰ ਦੇ ਜਲੰਧਰ ਉਹਨਾਂ ਨੂੰ ਲੱਗਦਾ ਕਿ ਇੱਥੇ ਕਿਉਂਕਿ ਐਸੀ ਭਾਈਚਾਰੇ ਜੋ ਡੋਮੀਨੇਟ ਭਾਈਚਾਰਾ ਕਿਹੜਾ ਕਰਦਾ, ਉਹ ਰਵਿਦਾਸੀਆ ਭਾਈਚਾਰਾ ਕਰਦਾ। ਉਹ ਕਹਿੰਦਾ ਕਿ ਕਿਤੇ ਮੇਰੀ ਇਹ ਵਾਲੀ ਸਟੇਟਮੈਂਟ ਦੇ ਕੇ ਤੇ ਕਿਤੇ ਪੂਰਾ ਜਿਹੜਾ ਜਲੰਧਰ ਲੋਕ ਸਭਾ ਹਲਕੇ ਦੇ ਭਾਈਚਾਰਾ ਉਹ ਮੈਨੂੰ ਵੋਟਾਂ ਪਾ ਦੂਗਾ। ਇਵੇਂ ਕਿਵੇਂ ਹੋ ਸਕਦਾ? ਔਰ ਉਹਨਾਂ ਨੇ ਬਾਬਾ ਸਾਹਿਬ ਬਾਰੇ ਤੇ ਨਹੀਂ ਕੁਝ ਬੋਲਿਆ, ਉਹਨਾਂ ਨੇ ਤੁਹਾਨੂੰ ਤੇ ਨਹੀਂ ਕੁਝ ਬੋਲਿਆ। ਤੁਹਾਡੇ ਸਗੋਂ ਬੀਜੇਪੀ ਦੇ ਵਰਕਰਾਂ ਨੇ ਜਿਵੇਂ ਅੰਮ੍ਰਿਤਸਰ ਦੇ ਵਿੱਚ ਇੱਟੇ ਚਲਾਏ ਨੇ ਕਿਸਾਨਾਂ ਦੇ ਉੱਪਰ, ਤੁਹਾਡੇ ਵਰਕਰਾਂ ਨੇ ਪਹਿਲਾਂ ਸ਼ੁਰੂਆਤ ਕੀਤੀ ਆ, ਮੁਰਦਾਬਾਦ ਜਿੰਦਾਬਾਦ ਦੇ ਨਾਅਰੇ ਲਾਏ ਨੇ, ਫਿਰ ਉਹਨਾਂ ਵੀ ਲਾਉਣੇ ਸ਼ੁਰੂ ਕਰ ਦਿੱਤੇ। ਉਹਨਾਂ ਤੇ ਨਹੀਂ ਕਿ ਬਾਬਾ ਸਾਹਿਬ ਨੂੰ ਜਾ ਕੇ ਰੋਕੋ। ਜੇ ਤੁਸੀਂ ਜ਼ਰੂਰੀ ਨਹੀਂ ਹੈ ਕਿ ਦੇਸ਼ ਦਾ ਦਲਿਤ ਹੀ ਬਾਬਾ ਸਾਹਿਬ ਨੂੰ ਪੂਜਦਾ, ਸਾਰੇ ਪੂਜਦੇ ਹੈਗੇ ਨੇ ਕਿ ਉਹਨਾਂ ਕਰਕੇ ਸੰਵਿਧਾਨ ਬਣਿਆ, ਸੰਵਿਧਾਨ ਨੇ ਸਾਨੂੰ ਰਾਈਟ ਦਿੱਤੇ ਨੇ। ਇਹ ਤਾਂ ਨਹੀਂ ਕਿ ਐਸੀ ਭਾਈਚਾਰੇ ਦਾ ਹੀ ਬਾਬਾ ਸਾਹਿਬ ਹੋ ਗਿਆ। ਠੀਕ ਹੈ, ਉਹ ਕਿਉਂਕਿ ਐਸੀ ਭਾਈਚਾਰੇ ਚੋਂ ਨਿਕਲੇ ਹੋਏ ਨੇ। ਇਹ ਜਿਹੜੀਆਂ ਪੋਲੀਟੀਕਲ ਉਹ ਹੁੰਦੀਆਂ ਨਾ ਸ਼ਰਾਰਤਾਂ, ਇਹ ਰਿੰਕੂ ਦੀ ਸ਼ਰਾਰਤ ਹੋ ਸਕਦੀ, ਸਾਜ਼ਿਸ਼ ਹੋ ਸਕਦੀ ਕਿ ਮੈਂ ਭਾਈਚਾਰਕ ਸਾਂਝ ਨੂੰ ਦੂਜਾ ਕੀ ਨਾ ਵੰਡਦਾ, ਪਰ ਇਹ ਬੀਜੇਪੀ ਨੂੰ ਘੱਟੋ ਘੱਟ ਉਹਨਾਂ ਨੂੰ ਤਾਂ ਮਾਫੀ ਮੰਗਣੀ ਚਾਹੀਦੀ। ਕਿਵੇਂ ਤੁਸੀਂ ਕਿਸੇ ਨੂੰ ਗੁੰਡੇ ਕਹਿ ਸਕਦੇ? ਫਿਰ ਕਹਿ ਦਿੰਦੇ ਕਿ ਇਹਨਾਂ ਚੋਂ ਕੋਈ ਹੋ ਸਕਦਾ। ਜਿਹੜੇ ਪ੍ਰੋਟੈਸਟ ਕਰ ਰਹੇ ਨੇ ਉਹ ਕਿਸਾਨ ਨੇ, ਤੇ ਕਿਸਾਨਾਂ ਨੂੰ ਤੁਸੀਂ ਗੋਲੀਆਂ ਤੁਸੀਂ ਚਲਾਈਆਂ, ਖਾਲਿਸਤਾਨੀ ਤੁਸੀਂ ਕਿਹਾ, ਪਾਕਿਸਤਾਨੀ ਤੁਸੀਂ ਕਿਹਾ, ਚਾਈਨਾ ਵਾਲੇ ਤੁਸੀਂ ਕਿਹਾ, ਮਾਓਵਾਦੀ ਤੁਸੀਂ ਕਿਹਾ, ਵਿਹਲੇ ਤੁਸੀਂ ਕਿਹਾ, ਵਿਗੜੇ ਹੋਏ ਤੁਸੀਂ ਕਿਹਾ, ਤੁਸੀਂ ਕੀ ਕੁਝ ਨਹੀਂ ਕਿਹਾ। ਤੁਹਾਡੀਆਂ ਤੇ ਬੀਜੇਪੀ ਦੀਆਂ ਲੀਡਰਾਂ ਨੇ ਇੱਥੋਂ ਤੱਕ ਸਾਡੀਆਂ ਜਿਹੜੀਆਂ ਮਾਈਆਂ ਭੈਣਾਂ ਘਰ ਛੱਡ ਕੇ, ਨਿੱਕੇ ਨਿੱਕੇ ਨਿਆਣੇ ਛੱਡ ਕੇ 13 ਮਹੀਨੇ ਦਿੱਲੀ ਲਾ ਕੇ, ਤੁਸੀਂ ਉਹ ਕਹਿੰਦੇ ਕਿ ਇਹ ਵੀ ਦਿਹਾੜੀ ਤੇ ਜਾਂਦੀਆਂ ਨੇ।
ਸੁਸ਼ੀਲ ਕੁਮਾਰ ਰਿੰਕੂ ਨੂੰ ਸ਼ਾਇਦ 4-5 ਮਹੀਨੇ ਪਹਿਲਾਂ ਦਾ ਜਿਹੜਾ ਸੈਸ਼ਨ ਆ ਉਹ ਵੀ ਭੁੱਲ ਗਿਆ ਹੋਏਗਾ, ਜਿਹੜਾ ਪਾਰਲੀਮੈਂਟ 'ਚ ਚੱਲਿਆ ਅਖੀਰਲਾ ਬਜਟ ਸੈਸ਼ਨ, ਜਿਹਦੇ ਵਿੱਚ ਇਹ ਵੀ ਹੱਥ ਕੜੀਆਂ ਲਾ ਕੇ ਤੇ ਕੇਸਰੀ ਪੱਗ ਬੰਨ੍ਹ ਕੇ ਉੱਥੇ ਬੜਾ ਇਹਨਾਂ ਨੇ ਡਰਾਮਾ ਕੀਤਾ ਸੀ ਪਾਰਲੀਮੈਂਟ ਦੇ ਬਾਹਰ। ਉਹ ਵੀ ਦਿਨ ਭੁੱਲ ਗਏ ਹੋਣਗੇ ਕਿ ਬੀਜੇਪੀ ਨੇ ਇਹਨਾਂ ਨਾਲ ਕੀ ਕੀਤਾ ਸੀ, ਸਸਪੈਂਡ ਕਰ ਦਿੱਤਾ ਸੀ ਇਹਨਾਂ ਨੂੰ ਵੀ।
ਨਹੀਂ, ਉਹ ਨਾ ਅਸਲ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਜਿਹੜੇ ਰਾਜਸੀ ਪਾਰਟੀਆਂ ਦੇ ਉਹਨਾਂ ਦੇ ਲੀਡਰ ਹੈ ਹੀ ਡਰਾਮੇਬਾਜ਼ ਨੇ। ਇਹ ਤੇ ਟੀਵੀ ਸੀਰੀਅਲ ਵਾਲਿਆਂ ਨੂੰ ਵੀ ਫੇਲ ਕਰ ਗਏ ਨਾ। ਟੀਵੀ ਸੀਰੀਅਲ ਦੇ ਵਿੱਚ ਜਿਹੜੇ ਐਕਟਰ ਉਕਟਰ ਉਹਨਾਂ ਨੂੰ ਤੇ ਮਾਤ ਪਾ ਚੁੱਕੇ ਨੇ। ਜਿੰਨੇ ਅਸਲ 'ਚ ਇਹ ਡਰਾਮੇਬਾਜ਼ ਉਹਨਾਂ ਤੇ ਕੋਈ ਵੀ ਨਹੀਂ, ਉਹਨਾਂ ਤੇ ਉਹ ਵੀ ਅਦਾਕਾਰ ਨਹੀਂ ਆ। ਹੁਣ ਇਹ ਰਿੰਕੂ ਹੋਣਾਂ ਨੂੰ ਬੜੀ ਦਰਦ ਹੋਈ ਹੈ, ਗੁੰਡੇ ਕਹਿ ਦਿੱਤਾ ਗਿਆ। ਤੇ ਤੁਸੀਂ ਤੁਹਾਡੀ ਸਰਕਾਰ ਨੇ ਕੀਤਾ ਕੀ ਹੈ? ਤੁਸੀਂ ਸ਼ੁਭ ਕਰਮ ਨੂੰ ਗੋਲੀ ਨਹੀਂ ਮਾਰੀ, ਤੁਸੀਂ ਲਾਠੀ ਚਾਰਜ ਨਹੀਂ ਕੀਤਾ, ਤੁਸੀਂ ਡਾਂਗਾ ਨਹੀਂ ਮਾਰੀਆਂ, ਤੁਸੀਂ ਅਥਰੂ ਗੈਸ ਗੋਲੇ ਨਹੀਂ ਸੁੱਟੇ ਆ ਕੇ ਬੀਜੇਪੀ ਦੀ ਸਰਕਾਰ ਨੇ। ਤੁਸੀਂ ਕਿ ਉੱਥੇ ਦਿੱਲੀ ਵੜਨ ਨਹੀਂ ਦਿੱਤਾ ਗਾ, ਤੁਸੀਂ ਹਰਿਆਣਾ ਨਹੀਂ ਵੜਨ ਦਿੱਤਾ, ਉਹ ਤੁਹਾਡੇ ਸੀ ਨਾ। ਜਾਂ ਕਹੋਗੇ ਖੱਟੜ ਸਾਹਿਬ ਦੀ ਵੀ ਗਲਤੀ ਸੀ, ਮੋਦੀ ਸਾਹਿਬ ਦੀ ਵੀ ਗਲਤੀ ਸੀ, ਕਹੋਗੇ ਸੈਂਟਰ ਸਰਕਾਰ ਨੂੰ ਸੁਣਨੇ ਚਾਹੀਦਾ ਸੀ। ਹੁਣ ਰੋਜ਼ ਉਹਨੂੰ ਘੇਰਦੇ ਨੇ, ਸਾਰਿਆਂ ਨੂੰ ਘੇਰਦੇ ਨੇ। ਕਿਸੇ ਨੇ ਤੇ ਉਹਨੂੰ ਹੰਸਰਾਜ ਹੰਸ ਨੇ ਤਾਂ ਨਹੀਂ ਕਿਹਾ ਕਿ ਕਿਸਾਨ ਗੁੰਡੇ ਨੇ। ਮਤਲਬ ਜਿਹੜਾ ਵੀ ਕੋਈ ਉੱਠਦਾ ਕਿਸਾਨਾਂ ਨੂੰ ਜਾਂ ਹੋਰ ਲੋਕਾਂ ਨੂੰ ਕਰਨ ਤੇ ਫਿਰ ਗਰੀਬੜੇ ਬਣ ਜਾਂਦੇ ਕਿ ਜੀ ਮੈਨੂੰ ਮੇਰੇ ਦਲਤਾਂ ਦੇ ਨਾਲ ਧੱਕਾ ਹੋ ਗਿਆ ਜੀ, ਇਹ ਦਲਿਤ ਵਿਰੋਧੀ। ਕਿਉਂ ਦਲਿਤ ਵਿਰੋਧੀ ਆ? ਤੁਸੀਂ ਬੀਜੇਪੀ ਦਲਿਤ ਵਿਰੋਧੀ ਤੇ ਸਾਰੀ ਦੁਨੀਆ ਕਹਿ ਰਹੀ ਨੇ ਕਿ ਜਿੰਨੀ ਇਹ ਐਂਟੀ ਮਿਨੋਰਟੀ ਹੈ ਤੇ ਐਂਟੀ ਦਲਿਤ ਆ, ਕੋਈ ਹੋਰ ਕੋਈ ਜਮਾਤ ਨਹੀਂ ਹੈ। ਕਿਹੜਾ ਦਲਿਤ ਆ ਕਿਸੇ ਮੰਦਰ ਦਾ ਪੁਜਾਰੀ ਬਣ ਸਕਦਾ? ਇਹਨਾਂ ਨੂੰ ਪੁੱਛੇ ਸੁਸ਼ੀਲ ਕੁਮਾਰ ਰਿੰਕੂ ਨੂੰ। ਇਹ ਸਵਾਲ ਨਹੀਂ ਹੈਗਾ ਕਿ ਉਹ ਅੱਜ ਵੀ ਜਿਹੜੇ ਕਾਂਗਰਸ ਪਾਰਟੀ ਦੇ ਕੌਮੀ ਪ੍ਰਧਾਨ ਨੇ, ਕਹਿੰਦੇ ਮੈਨੂੰ ਉਸ ਸਮੇਂ ਤਾਂ ਨਹੀਂ ਜਦੋਂ ਰਾਮ ਮੰਦਿਰ ਦਾ ਉਦਘਾਟਨ ਕੀਤਾ ਗਿਆ ਕਿ ਮੈਂ ਐਸੀ, ਮੈਨੂੰ ਇਸ ਕਰਕੇ ਨਹੀਂ ਬੁਲਾਇਆ ਗਿਆ, ਦੇਸ਼ ਦੀ ਰਾਸ਼ਟਰਪਤੀ ਨੂੰ ਨਹੀਂ ਬੁਲਾਇਆ ਗਿਆ ਹੈਗਾ। ਉਹ ਸਵਾਲ ਨਹੀਂ ਉੱਠਦੇ। ਮਤਲਬ ਹਰ ਗੱਲ ਜੇ ਤੁਹਾਡੇ ਕੋਲ ਕੋਈ ਜਵਾਬ ਨਹੀਂ ਹੈ ਜਾਂ ਤੁਹਾਡੇ ਮੂੰਹੋਂ ਭੈੜੇ ਸ਼ਬਦ ਨਿਕਲ ਜਾਂਦੇ ਨੇ, ਵਿਵਾਦਿਤ ਬਿਆਨ, ਫਿਰ ਤੁਸੀਂ ਆਪਣੇ ਆਪ ਨੂੰ ਦਲਿਤ ਸ਼ੋਅ ਕਰਕੇ ਕਿ ਮੇਰੇ ਨਾਲ ਧੱਕਾ ਹੋ ਗਿਆ, ਇਹ ਨਹੀਂ ਚੱਲਣਾ ਹੈਗਾ। ਇਸ ਸਿਆਸਤ ਸਹੀ ਕਰਨੀ ਪਏਗੀ।
ਅਗਲੇ ਦਿਨ ਸਟੇਟਮੈਂਟ ਵੀ ਆ ਜਾਂਦੀ ਹੈ ਕਿ ਸਾਡਾ ਤਾਂ ਇਹ ਮਤਲਬ ਹੀ ਨਹੀਂ ਸੀ ਕਹਿਣ ਦਾ ਭਾਈ, ਪਿਛਲੇ ਸਮੇਂ 'ਚ ਕਈ ਲੀਡਰਾਂ ਨੇ ਇਸ ਤਰ੍ਹਾਂ ਕਿਹਾ।
ਹਾਂ, ਫਿਰ ਮੁੱਕਰ ਜਾਂਦੇ ਨੇ ਪਹਿਲ ਹੁਣ, ਪਰ ਹੁਣ ਨਾਲ ਦੀ ਨਾਲ ਵੀਡੀਓ ਬਣ ਜਾਂਦੀ ਹੈਗੀ ਨਾ ਜੀ। ਮਤਲਬ ਤੁਸੀਂ ਜਾ ਰਹੇ ਹੋ, ਪ੍ਰਚਾਰ ਕਰ ਰਹੇ ਹੋ, ਵੋਟਾਂ ਮੰਗ ਰਹੇ ਹੋ, ਮੰਗੀ ਜਾਓ, ਪਰ ਤੁਸੀਂ ਕਿਸਾਨਾਂ ਨੂੰ ਗੁੰਡੇ ਤੇ ਨਾ ਕਹੋ ਜੀ। ਕਦੀ ਤੁਸੀਂ ਗੁੰਡੇ ਕਹਿ ਰਹੇ ਹੋ, ਬੀਜੇਪੀ ਵਾਲੇ ਵਰਕਰ ਤੁਹਾਡੇ ਕਿਸਾਨਾਂ ਦੇ ਸਿਰ ਪਾੜੀ ਜਾ ਰਹੇ ਨੇ। ਕਿਸਾਨਾਂ ਦਾ ਵੀ ਠੀਕ ਹੈ, ਕਿਸਾਨਾਂ ਦੀ ਹੈ ਕਿ ਸਾਡੇ ਨਾਲ ਬਹੁਤ ਧੱਕਾ ਹੋਇਆ, ਕਿਸਾਨਾਂ ਨੇ ਸਾਨੂੰ ਕੁੱਟਿਆ ਗਿਆ, ਮਾਰਿਆ ਸਾਨੂੰ, ਕੀ ਕੀ ਸਾਡੇ ਬਾਰੇ ਕੀ ਕੀ ਕੁਝ ਨਹੀਂ ਕਿਹਾ, ਕਿੰਨਾ ਸਾਨੂੰ ਨੌਲਿਆ ਗਿਆ। ਹੁਣ ਉਹ ਵੀ ਪ੍ਰੋਟੈਸਟ ਕਰ ਰਹੇ ਨੇ ਕਿਉਂਕਿ ਉਹਨਾਂ ਨੇ ਵੀ ਗੁੱਸਾ ਕੱਢਣਾ। ਹਾਲਾਂਕਿ ਤੌਰ ਤਰੀਕਾ ਤੇ ਆਪਾਂ ਸ਼ੁਰੂ ਤੋਂ ਕਹਿ ਰਹੇ ਕਿ ਜੇ ਕੋਈ ਲੀਡਰ ਦੇ ਖਿਲਾਫ ਬੋਲਾਂਗਾ, ਉਹਦੇ ਖਲੋ ਜਾਓ, ਲਾਈਨ ਬਣ ਕੇ ਖਲੋ ਜਾਓ, ਕਾਲੀਆਂ ਝੰਡੀਆਂ ਦਿਖਾਈ ਚਲੋ, ਹਨਾ। ਪਰ ਜਦੋਂ ਤੁਸੀਂ ਆਹਮਣੇ ਸਾਹਮਣੇ ਆਉਂਦੇ ਤੇ ਟਕਰਾਅ ਹੁੰਦਾ ਹੋਏਗਾ। ਕੱਲ੍ਹ ਵੀ ਇੱਕ ਵੀਡੀਓ ਚੱਲੀ ਕਿ ਪੁਲਿਸ ਵਾਲੇ ਇੱਕ ਛੋਟੇ ਇੱਕ ਬੱਚਾ ਵੀ ਅੱਗੇ ਉਹਨਾਂ ਨੂੰ ਧੱਕੇ ਮਾਰੇ, ਜਨਾਨੀਆਂ ਨੂੰ ਵੀ ਧੱਕੇ ਮਾਰੇ। ਇਹ ਆਉਣ ਵਾਲੇ ਸਮੇਂ 'ਚ ਹੋਰ ਵਧੇਗਾ, ਤਕਰਾਰ ਵਧੇਗਾ। ਜਦੋਂ ਟਕਰਾਅ ਵਧੂਗਾ, ਉਦੋਂ ਨੁਕਸਾਨ ਵੀ ਹੋ ਸਕਦਾ ਕਿਸੇ ਦਾ, ਫਿਰ ਹੋਰ ਸਮਾਜ ਦੇ ਵਿੱਚ ਜ਼ਹਿਰ ਘੋਲਿਆ ਜਾਊਗਾ। ਤੇ ਕੋਈ ਨਾ ਕੋਈ ਪੋਲੀਟੀਕਲ ਪਾਰਟੀਆਂ ਚਾਹੁੰਦੀਆਂ ਨੇ ਕਿ ਇੱਥੇ ਨੁਕਸਾਨ ਹੋਵੇ, ਫਿਰ ਉਹਦਾ ਅਸੀਂ ਪੂਰੇ ਭਾਰਤ ਵਿੱਚ ਫਾਇਦਾ ਚੁੱਕੀਏ। ਕੋਈ ਸਟੇਟ ਵਾਲੀਆਂ ਸਰਕਾਰਾਂ ਹੁਣ ਪਲੋਸ ਰਹੀਆਂ ਨੇ, ਕੋਈ ਸੈਂਟਰ ਵਾਲੀਆਂ ਸਰਕਾਰਾਂ ਪਲੋਸ ਰਹੀਆਂ ਨੇ। ਪਰ ਜਿਹੜੀ ਇੱਕ ਨਵੀਂ, ਕਿਉਂਕਿ ਬੀਜੇਪੀ ਦੇ ਜਿਹੜੇ ਲੋਕ ਸਪੋਰਟਰ ਨੇ, ਜਿਹੜੇ ਉਹਨਾਂ ਦੇ IT cell ਚਲਾਉਂਦੇ, ਉਹ ਕਹਿੰਦੇ ਕਿ ਵਾਢੀਆਂ ਵਾਲੇ ਦਿਨ ਵੀ ਕਿਸਾਨ ਸੜਕਾਂ ਤੇ ਘੇਰਾ ਪਾ ਰਿਹਾ, ਜੇ ਪਿੱਛੇ ਹੋਰ ਹੈ। ਕੋਈ ਕਹਿੰਦਾ ਇਹ ਕਾਂਗਰਸੀ ਹੋ ਸਕਦੇ, ਕੋਈ ਜਿੱਦਾਂ ਪ੍ਰਨੀਤ ਕੌਰ ਕਹਿੰਦੇ ਅਕਾਲੀ ਦਲ ਵਾਲੇ ਹੋ ਸਕਦੇ ਨੇ। ਮਤਲਬ ਜਦ ਤੁਹਾਡੇ ਕੋਲ ਜਵਾਬ ਨਹੀਂ ਆ ਤੇ ਫਿਰ ਤੁਸੀਂ ਜਿਹਦੇ ਮਰਜ਼ੀ ਇਲਜ਼ਾਮ ਲਾ ਦਿਓ। ਜੇ ਅਕਾਲੀ ਦਲ ਦਾ ਕਿਸਾਨ ਹੁੰਦਾ ਤਾਂ ਅਕਾਲੀ ਦਲ ਨੂੰ 3 ਵੋਟਾਂ ਸੀਟਾਂ ਨਾ ਆਉਂਦੀਆਂ ਆਈਆਂ, ਠੀਕ ਹੈ। ਕਿਸੇ ਵੇਲੇ ਅਕਾਲੀ ਦਲ ਦਾ ਕਿਸਾਨੀ ਵੋਟ ਬੈਂਕ, ਪੇਂਡੂ ਵੋਟ ਬੈਂਕ ਹੁੰਦੀ, ਉਹ ਅਕਾਲੀ ਦਲ ਤੋਂ ਦੂਰ ਹੋ ਚੁੱਕਾ, ਨਾਰਾਜ਼, ਅੱਜ ਵੀ ਨਾਰਾਜ਼ ਆ, ਉਹ ਪਤਾ ਨਹੀਂ ਕਦੋਂ ਨਾਰਾਜ਼ਗੀ ਦੂਰ ਹੋਣੀ ਆ। ਪਰ ਜੇ ਪ੍ਰਨੀਤ ਕੌਰ ਕੋਲ ਜਵਾਬ ਨਹੀਂ, ਉਹ ਕਹਿੰਦੀ ਕਿ ਕਿਸਾਨ ਜਿਹੜੇ ਵਿਰੋਧ ਹੋ ਰਹੇ ਨੇ ਅਕਾਲੀ ਆ, ਤੇ ਜੇ ਬੀਜੇਪੀ ਵਾਲੇ ਸੁਸ਼ੀਲ ਕੁਮਾਰ ਰਿੰਕੂ ਸਾਹਿਬ ਦਾ ਵਿਰੋਧ ਹੋ ਗਿਆ, ਕਹਿੰਦੇ ਜੀ ਇਹ ਗੁੰਡੇ ਨੇ। ਤੇ ਉਹ ਵਿਚਾਰਾ ਹੰਸਰਾਜ ਹੰਸ ਕੀ ਕਹਿ ਰਹੇ ਨੇ ਕਿ ਜੀ ਮੈਂ ਹੀ ਰਹਿ ਗਿਆ ਇਕੱਲਾ, ਤਰਨਜੀਤ ਸੰਧੂ ਦਾ ਵੀ ਘਿਰਾਓ ਹੋ ਗਿਆ, ਸਾਰਿਆਂ ਦੇ ਘਿਰਾਓ। ਦੇਖੋ ਤੁਹਾਡਾ ਘਿਰਾਓ ਕਰਨਗੇ, ਜਾਂ ਤੇ ਤੁਸੀਂ ਭਰੋਸਾ ਦਿਓ ਕਿ ਅਸੀਂ ਪਾਰਲੀਮੈਂਟ ਜਾ ਕੇ ਪੰਜਾਬ ਦੀ ਜਿਹੜੀ MSP ਕਰਾਂਗੇ, ਜਾਂ ਤੇ ਜਿਹੜਾ ਹੁਣ ਮੋਦੀ ਸਰਕਾਰ ਨੇ ਸੰਕਲਪ ਕੀਤਾ ਉਹਦੇ 'ਚ ਪਾਉਂਦੇ ਕਿ ਅਸੀਂ MSP ਨੂੰ ਕਾਨੂੰਨੀ ਦਾਇਰੇ ਵਿੱਚ ਲੈ ਕੇ ਆਵਾਂਗੇ, ਤੇ ਫਿਰ ਹੀ ਖਹਿੜਾ ਛੁੱਟੂਗਾ। ਕਿਉਂਕਿ ਤੁਹਾਡੀ ਸੈਂਟਰ ਸਰਕਾਰ, ਤੁਹਾਡੇ ਮੋਦੀ ਸਾਹਿਬ, ਜਿਹਨੂੰ ਤੁਸੀਂ ਕਹਿੰਦੇ ਮੋਦੀ ਹੈ ਤੇ ਮੁਮਕਿਨ ਹੈ ਨਾ, ਜਾਂ ਮੋਦੀ ਦੀ ਗਰੰਟੀ, ਉਹ ਗਰੰਟੀਆਂ ਤੋਂ ਭੱਜਾ, ਕਿਸਾਨਾਂ ਨੂੰ ਗਰੰਟੀ ਪੂਰੀ ਕਰਨ ਤੋਂ ਭੱਜੇ ਨੇ।
ਕਿਸਾਨਾਂ ਦੇ ਇਸ ਰੋਸ ਨੂੰ ਜਿਹੜਾ ਬੀਜੇਪੀ ਦੇ ਪ੍ਰਤੀ ਜ਼ਿਆਦਾ ਤੇ aam aadmi party ਦੇ ਦੂਜੇ ਨੰਬਰ ਦੇ ਉੱਤੇ ਵਿਰੋਧ ਦੇਖਣ ਨੂੰ ਮਿਲਿਆ, ਕਿਉਂਕਿ ਬਠਿੰਡਾ ਵਾਲੇ ਪਾਸੇ ਗੁਰਮੀਤ ਸਿੰਘ ਖੁੱਡੀਆਂ ਖੁਦ ਖੇਤੀਬਾੜੀ ਮੰਤਰੀ, ਉਹਨਾਂ ਦਾ ਵਿਰੋਧ ਹੋਇਆ। ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ 2-3 ਵੀਡੀਓ ਜਾਂ ਇੱਕ ਭਾਸ਼ਣ ਜਿਹੜਾ ਦਿੱਤਾ, ਉਸ ਪਾਸੇ ਇੱਕ ਵੀਡੀਓ ਸਪੈਸ਼ਲ ਜਿਹੜੀ ਆ ਉਹ ਜਾਰੀ ਕੀਤੀ ਗਈ ਉਹਨਾਂ ਦੇ ਆਪਣੇ ਅਫੀਸ਼ੀਅਲ ਪੇਜ ਤੋਂ ਕਿ ਮੈਂ ਕਿਸਾਨਾਂ ਦਾ ਧੰਨਵਾਦੀ ਹਾਂ, ਉਹ ਸਹਿਯੋਗ ਸਾਨੂੰ ਦੇ ਰਿਹਾ ਸੀ, ਸਰਕਾਰ ਉਹਨਾਂ ਨੂੰ ਸਹਿਯੋਗ ਦੇ ਰਹੀ ਹੈ। ਕੀ ਜਿਹੜਾ ਉੱਧਰ ਦਾ ਰੋਸ ਹੈ ਉਹ ਇਹਨਾਂ ਵਾਲੇ ਪਾਸੇ ਨਾ ਆ ਜਾਵੇ, ਇਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਭਾਸ਼ਣ 'ਚੋਂ ਗੱਲਾਂ ਸੀ, ਜਾਂ ਵਾਕਈ aam aadmi party ਕਿਸਾਨਾਂ ਲਈ ਕੁਝ ਚੰਗਾ ਕਰ ਰਹੀ ਹੈ ਜਾਂ ਕਰਨਾ ਚਾਹੁੰਦੀ ਹੈ?
ਕਿਉਂਕਿ 5 ਮਹੀਨਿਆਂ ਦੇ ਵਿੱਚ ਇਹ ਲੱਗਾ ਨਹੀਂ ਕਿ ਜਿਹੜੀ ਸਰਕਾਰ ਦੀ ਤੇ ਕਿਸਾਨਾਂ ਦੀ ਬੜੀ ਵਧੀਆ ਚੱਲਦੀ ਹੈ, ਬੜੀ ਆਪਸੀ ਹੈ ਤਾਲਮੇਲ ਹੈ। ਹਾਲਾਂਕਿ ਭਗਵੰਤ ਮਾਨ ਸਾਹਿਬ ਨੇ ਕੋਸ਼ਿਸ਼ ਕੀਤੀ ਵਿਚੋਲਗੀ ਦੀ, ਪਰ ਗੱਲ ਬਣੀ ਨਹੀਂ। ਵਕਾਲਤ ਕਰਨ ਦੀ ਕੋਸ਼ਿਸ਼ ਕੀਤੀ, ਗੱਲ ਬਣੀ ਨਹੀਂ ਹੈ। ਹੁਣ ਸਵਾਲ ਹੈ ਕਿ ਕਿਸਾਨਾਂ ਨੂੰ ਕੀ ਇੱਦਾਂ ਇਹ ਜਿਹੜੀਆਂ ਮਿੱਠੀਆਂ ਮਿੱਠੀਆਂ ਗੱਲਾਂ ਕੀਤੀਆਂ ਜਾ ਰਹੀਆਂ ਕਿ ਕਿਸਾਨ ਫਿਸਲ ਜਾਊਗਾ? ਕਿਸਾਨ ਨੂੰ ਤੇ ਆਪਣੀ ਫਸਲ ਦਾ ਸਵਾਲ ਹੈ, ਉਹ ਫਿਸਲ ਦਾ ਕਿੰਨਾ ਕਿਸਾਨਾਂ ਤੇ ਨਿਰਭਰ ਕਰਦਾ। ਪਰ ਅਜਿਹੇ ਮੌਕੇ ਕਿਉਂਕਿ ਚੋਣ ਅਖਾੜਾ ਭਖਿਆ ਹੋਇਆ, ਹਰ ਕੋਈ ਕਹਿੰਦਾ ਕਿ ਅਜਿਹੀ ਦੀ ਸਟੇਟਮੈਂਟ ਦਿੱਤੀ ਜਾਵੇ ਕਿਤੇ ਮੇਰੇ ਸਾਡੀ ਪਾਰਟੀ ਨੂੰ ਪਾ ਦੇਣ। ਕਿਸਾਨਾਂ ਨੇ ਤੇ ਕਿਸੇ ਨਾ ਕਿਸੇ ਨਾਰਾਜ਼ਗੀ ਦਿਖਾਉਣੀ ਆ, ਔਰ ਇਸ ਟਾਈਮ ਸਪਸ਼ਟ ਹੈ ਕਿ ਉਹ ਬੀਜੇਪੀ ਦੇ ਪ੍ਰਤੀ ਕਿਸਾਨ ਵੋਟ ਨਹੀਂ ਪਾਉਣਗੇ। ਉਹਨਾਂ ਦਾ ਤੇ ਪਿੰਡਾਂ 'ਚ ਵੜਨਾ ਵੀ ਔਖਾ ਹੋ ਗਿਆ। ਕਾਂਗਰਸ ਪਾਰਟੀ ਇਹਦਾ ਵੀ ਵਿਰੋਧ, aam aadmi party ਦਾ ਵੀ ਵਿਰੋਧ ਹੋ ਰਿਹਾ। ਚੱਬੇਵਾਲ ਨੂੰ ਵੀ ਲੋਕਾਂ ਨੇ ਪੁੱਛ ਲਿਆ ਕਿ ਪਹਿਲਾਂ ਤੇ 2 ਸਾਲ ਤੁਸੀਂ ਆਏ ਨਹੀਂ, ਹੁਣ ਤੁਹਾਨੂੰ ਯਾਦ ਆ ਗਈ। ਉਹ ਸਾਰਿਆਂ ਦੇ ਵਿਰੋਧ। ਅਜਿਹੇ ਮੌਕੇ ਅਗਰ Bhagwant Mann ਸਾਹਿਬ ਨੂੰ ਲੱਗਦਾ ਕਿ ਮੈਂ ਕਿਸਾਨਾਂ ਨੂੰ ਪਲੋਸ ਲਾਂ, ਭਰਮਾ ਲਾਂ ਤੇ ਮੈਨੂੰ ਫਾਇਦਾ ਹੋਊਗਾ, ਉਹ ਤਾਂ ਹਰ ਕੋਈ ਕਰਦਾ ਹੈ ਕਿਸਾਨਾਂ ਦੇ ਮਸਲੇ ਦੇ ਵਿੱਚ। ਹੁਣ ਇਹ ਕਿ ਕਿਸਾਨਾਂ ਵਾਸਤੇ ਇਹਨਾਂ ਮਹੀਨੇ 2 ਸਾਲ ਦੀ ਸਰਕਾਰ ਦੇ ਵਿੱਚ ਕੀਤਾ ਕੀ ਸਰਕਾਰ ਨੇ? ਕਿਉਂਕਿ ਬਿਜਲੀ ਪਹਿਲਾਂ ਵੀ ਮਿਲਦੀ ਸੀ, ਬਿਜਲੀ ਫ੍ਰੀ ਵੀ ਮਿਲਦੀ ਸੀ ਤੇ ਟਾਈਮ ਤੇ ਬਿਜਲੀ ਵੀ ਮਿਲਦੀ, ਪਾਣੀ ਪਹਿਲਾਂ ਵੀ ਮਿਲਦਾ ਸੀ, ਹੁਣ ਵੀ ਮਿਲ ਰਿਹਾ ਹੈਗਾ, ਕੋਈ ਨਵੀਂ ਗੱਲ ਤੇ ਹੈ ਨਹੀਂ ਹੈ। ਹਾਂ, ਤੁਹਾਡੀ ਸਰਕਾਰ ਕਹਿੰਦੀ ਸੀ ਕਿ ਅਸੀਂ 23 ਫਸਲਾਂ ਤੇ MSP ਦੇਵਾਂਗੇ, ਤੇ ਤੁਸੀਂ ਕਿਹਾ ਸੀ ਕਿ ਅਸੀਂ 5 ਮਿੰਟਾਂ 'ਚ ਚੁਟਕੀਆਂ ਮਾਰੀਆਂ ਸੀ ਕਿ ਚੁਟਕੀਆਂ ਮਾਰ ਕੇ ਅਸੀਂ MSP ਲਾਗੂ ਕਰ ਦਾਂਗੇ। ਹੁਣ ਉਹ ਬੀਬੀ ਵੀ ਚੁਟਕੀਆਂ ਉਹ ਜੁੜ ਗਈਆਂ ਉਂਗਲਾਂ। ਉਸ ਤੋਂ ਬਾਅਦ ਹਰਿਆਣਾ ਨੇ ਵੀ ਦਿੱਤੀਆਂ MSP, ਕਿ ਸਟੇਟ ਵੀ ਤੇ ਦੇ ਸਕਦਾ, ਉਹ ਤੁਸੀਂ ਦਿੱਤੀਆਂ ਨਹੀਂ ਹੈਗੀਆਂ। ਤੁਹਾਡੇ ਤੋਂ ਕਿਸਾਨ ਵੀ ਖਫਾ, ਇਹ ਨਹੀਂ ਹੈ ਕਿ BJP ਤੋਂ ਖਫਾ, ਸਟੇਟ ਗੌਰਮੈਂਟ ਤੋਂ ਵੀ ਖਫਾ, ਤੁਹਾਡੇ ਤੋਂ ਕਿਸਾਨ ਤੇ ਮਜ਼ਦੂਰ ਦੋਨੇ ਖਫਾ। ਤੁਸੀਂ 5 ਮਹੀਨਿਆਂ ਦੇ ਵਿੱਚ ਇੰਨਾ ਨਹੀਂ ਕੀਤਾ ਹੈਗਾ ਜਿੰਨੀਆਂ ਤੁਸੀਂ ਉਹਨੂੰ ਕਿਸਾਨਾਂ ਨੂੰ ਪਲੋਸਣ ਦੀ ਗੱਲ ਕਰਦੇ ਹੋ। ਪਰ ਕਿਸਾਨਾਂ ਨੇ ਇਸ ਮੌਕੇ ਦੇਖਣਾ ਕਿ ਸਾਨੂੰ ਫਾਇਦਾ ਕਿੱਥੋਂ ਆ, ਸੈਂਟਰ ਤੋਂ ਜਾਂ ਸਟੇਟ ਤੋਂ ਜਾਂ ਕਿਹੜੀ ਪੋਲੀਟੀਕਲ ਦੂਜੀ ਪਾਰਟੀ ਤੋਂ ਆਸ ਆ। ਕਿਉਂਕਿ ਹੁਣ ਤੇ ਕਾਂਗਰਸ ਪਾਰਟੀ ਨੇ ਵੀ ਜਿਹੜਾ ਆਪਣਾ ਘੋਸ਼ਣਾ ਪੱਤਰ ਜਾਂ ਨਿਆਂ ਪੱਤਰ ਜਾਰੀ ਕੀਤਾ, ਉਹ ਕਹਿੰਦੇ ਕਿ ਅਸੀਂ MSP ਨੂੰ ਲੀਗਲਾਈਜ਼ ਕਰਾਂਗੇ, ਲੋਕਾਂ ਨੇ ਉਹ ਵੀ ਦੇਖਣਾ। ਇਹ ਹਲੇ ਤੇ ਲਹਿਰ ਭਖੂਗੀ, ਐਨ ਮੌਕੇ ਕਿਸਾਨ ਵੀ ਡਿਸਾਈਡ ਕਰੂਗਾ ਕਿ ਅਸੀਂ ਕਿਹਦੇ ਹੱਕ ਦੇ ਵਿੱਚ ਵੋਟਾਂ ਪਾਉਣੀਆਂ ਨੇ। ਪਰ ਕੋਸ਼ਿਸ਼ ਤੇ ਹਰ ਕੋਈ ਕਰਦਾ। ਉਸ ਕੋਸ਼ਿਸ਼ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਉਪਰਾਲਾ ਕਰ ਲਿਆ ਕਿ ਪਹਿਲਾਂ ਕੱਲ੍ਹ ਵੀ ਗੁਰਦਾਸਪੁਰ ਗੱਲ ਕੀਤੀ, ਫਿਰ ਅੰਮ੍ਰਿਤਸਰ ਕੀਤੀ, ਅੱਜ ਉਹਨਾਂ ਪੱਟੀ ਕੀਤੀ ਆ, ਸ਼ਾਮ ਨੂੰ ਰਾਤ ਨੂੰ ਭਾਵੇਂ ਜਲੰਧਰ ਜਾ ਕੇ ਕਰ ਲੈਣ। ਉਹ ਤੇ ਆਪਣੇ ਮੰਚ ਤੋਂ ਜਿਹੜੇ ਉਮੀਦਵਾਰਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ। ਫਿਰ ਜਿਹੜੀ ਸਪੈਸ਼ਲ ਕਿਸਾਨਾਂ ਦੇ ਹੱਕ ਵਿੱਚ ਗੱਲ ਕੀਤੀ ਆ, ਉਹ ਲੱਗਦਾ ਨਾ ਕਿ ਮੈਂ ਜਿਹੜੀਆਂ ਗੱਲਾਂ ਕਰ ਰਿਹਾ ਕਿਸਾਨ ਮੇਰੀ ਇਸ ਮੌਕੇ ਮੰਨ ਰਹੇ ਨੇ। ਕੱਲ੍ਹ ਵੀ ਉਹਨਾਂ ਕਿਹਾ ਸੀ ਕਿ ਮੇਰੀ ਇੱਕ ਅਪੀਲ ਤੇ ਜਿਹੜੀ ਵੈਰਾਈਟੀ ਆ ਪੂਸਾ 44, ਮੈਂ ਕਿਹਾ ਸੀ ਕਿ ਨਾ ਲਾਓ, ਕਿਸਾਨਾਂ ਨੇ ਨਹੀਂ ਲਾਈ ਤੇ 474 ਕਰੋੜ ਰੁਪਈਏ ਬਿਜਲੀ ਬੋਰਡ ਦੇ ਬਚ ਗਏ, ਕਿਉਂਕਿ ਉਹ ਫਸਲ ਪੱਕਣ ਤੇ 192 ਦਿਨ ਲੱਗਦੇ ਨੇ। ਮੈਂ ਕਿਹਾ ਸੀ ਕਿ ਦੂਜੀ ਵੈਰਾਈਟੀ ਲਾ ਦਿਓ, 26, 27, 28, 29 ਲਾ ਦਿਓ, ਉਹ 92 ਦਿਨ ਲੱਗਦੇ ਹਨ। ਤੇ ਉਹ ਕਹਿੰਦੇ ਕਿ ਪਾਣੀ ਵੀ ਬਚ ਗਿਆ, 5 ਬਿਲੀਅਨ ਕਿਊਬਿਕ ਪਾਣੀ ਬਚਿਆ ਹੈਗਾ ਤੇ ਨਾਲ 500 ਕਰੋੜ ਰੁਪਈਆ ਬਚੇ। ਉਹ ਕਹਿੰਦੇ ਮੇਰੀ ਕਿਸਾਨ ਮੰਨਦੇ ਨੇ, ਕਿਉਂਕਿ ਮੈਂ ਉਹਨਾਂ ਚੋਂ ਨਿਕਲਿਆ, ਮੈਨੂੰ ਪਤਾ ਨੱਕਾ ਕਿਵੇਂ ਮੋੜਨਾ ਹੈਗਾ। ਕਿ ਉਹ ਕੱਲ੍ਹ ਕਹਿ ਰਹੇ ਕਿ ਚੰਡੀਗੜ੍ਹ ਜਦੋਂ ਮੈਂ ਬਿਜਲੀ ਅਫਸਰਾਂ ਨਾਲ ਗੱਲ ਕੀਤੀ ਹੈਗੀ, ਉਹ ਕਹਿੰਦੇ ਕਿ CM ਸਾਹਿਬ ਕਹਿੰਦੇ ਕਿ ਇੱਥੇ ਨਹੀਂ ਗੱਲ ਬਣੀ, ਆਪਾਂ ਨੱਕਾ ਮੀਟਿੰਗ ਕਰਾਂਗੇ। ਉਹ ਕਹਿੰਦੇ ਨੱਕਾ ਕੀ ਹੁੰਦੀ? ਕਹਿੰਦੇ ਨਾਕਾ ਨਹੀਂ ਨੱਕਾ, ਵੀ ਆਪਾਂ ਤੇ ਉੱਥੇ ਬੈਠ ਕੇ ਹੀ ਖੇਤਾਂ ਦੇ ਵਿੱਚ ਮੋੜ ਕੇ ਉੱਥੇ ਬੈਠ ਕੇ ਮੀਟਿੰਗ ਕਰਾਂਗੇ ਕਿ ਜਿਨ੍ਹਾਂ ਨੇ ਨੱਕੇ ਮੋੜਨੇ ਕਿ ਪਾਣੀ, ਕਿਉਂਕਿ ਪਾਣੀ ਤੋਂ ਲੜਾਈਆਂ ਹੁੰਦੀਆਂ ਰਹੀਆਂ ਨੇ। ਹੁਣ ਸਰਕਾਰ ਦਾਅਵਾ ਤੇ ਕਰੀ ਕਿ ਅਸੀਂ ਟੇਲਾਂ ਤੱਕ ਪਾਣੀ ਪਹੁੰਚਾ ਦਿੱਤਾ ਹੈਗਾ। ਜੇ ਉਹ ਟੇਲਾਂ ਤੱਕ ਪਾਣੀ ਪਹੁੰਚਾ ਦਿੱਤਾ ਤੇ ਸਰਕਾਰ ਨੂੰ ਫਾਇਦਾ ਹੋਊਗਾ, ਵੋਟਾਂ ਪਾ ਦੇਣਗੇ। ਪਰ ਇਸ ਮੌਕੇ ਉਹਨਾਂ ਲੱਗਦਾ ਕਿ ਅਕਾਲੀ ਦਲ ਦੀ ਹਵਾ ਨਹੀਂ ਬਣ ਰਹੀ ਪੰਜਾਬ ਦੇ ਵਿੱਚ, ਕਾਂਗਰਸ ਦੀ ਹਵਾ ਨਹੀਂ ਬਣ ਰਹੀ ਹੈਗੀ, BJP ਦੇ ਖਿਲਾਫ ਪੰਜਾਬ ਦਾ ਕਿਸਾਨ ਆ, ਤੇ ਇਸ ਕਰਕੇ ਉਹ ਜਿਹੜਾ ਫਾਇਦਾ ਚੁੱਕਣ ਦੇ ਦੇ ਧਿਆਨ ਵਿੱਚ ਰੱਖਦੇ ਹੋਏ ਸੀਐਮ ਸਾਹਿਬ ਕਿਸਾਨਾਂ ਨੂੰ ਪਲੋਸਣ ਦਾ ਯਤਨ ਕਰ ਰਹੇ ਨੇ।
ਇੱਕ ਤੀਜਾ ਮਸਲਾ ਵੀ ਹੈ, ਇੱਕ ਸਟੇਜ ਤੋਂ ਮੁੱਖ ਮੰਤਰੀ ਨੇ ਖੁਦ ਮਾਫੀ ਵੀ ਮੰਗੀ, ਲਾਲਜੀਤ ਸਿੰਘ ਭੁੱਲਰ ਤਾਂ ਵਾਰ-ਵਾਰ ਮਾਫੀ ਮੰਗ ਰਹੇ ਹੈ, ਪਰ ਦੂਜੇ ਪਾਸੇ ਚੋਣ ਕਮਿਸ਼ਨ ਦਾ ਵੀ ਪਤਾ ਲੱਗਿਆ ਕਿ ਤਿਆਰੀ ਕਰਕੇ ਬੈਠਾ ਹੈ, ਕਿਉਂਕਿ ਜ਼ਿਲ੍ਹਾ ਪੱਧਰ ਤੋਂ ਰਿਪੋਰਟ ਮਿਲ ਗਈ ਚੋਣ ਕਮਿਸ਼ਨ ਨੂੰ। ਹੁਣ ਸਟੇਟ ਚੋਣ ਕਮਿਸ਼ਨ ਆ ਜਿਹੜਾ, ਉਹ ਕੋਈ ਨਾ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਕਹਿੰਦੇ ਕਾਰਵਾਈ ਕਰ ਸਕਦਾ, ਜਿਹੜੇ ਹਿਸਾਬ ਦੇ ਨਾਲ ਤਲਖ ਤੇ ਗਲਤ ਟਿੱਪਣੀਆਂ ਕੀਤੀਆਂ ਗਈਆਂ ਲਾਲਜੀਤ ਸਿੰਘ ਭੁੱਲਰ ਵੱਲੋਂ।
ਦੇਖੋ, ਜਿੰਨਾ ਵੀ ਜਿਹੜਾ ਕੰਮ ਆ, ਕਿਉਂਕਿ ਉਹ ਭਾਰਤੀ ਚੋਣ ਕਮਿਸ਼ਨ ਨੇ ਕਰਨਾ, ਉਹ ਸੂਬਾ ਜਿਹੜੇ ਉਹਨਾਂ ਦੇ ਚੋਣ ਅਧਿਕਾਰੀ ਹੁੰਦੇ ਉਹਨਾਂ ਕੋਲ ਰਿਪੋਰਟ ਮੰਗਦੇ ਨੇ। ਉਹ ਰਿਪੋਰਟ ਜਿਹੜੀ ਡੀਸੀ ਤਰਨਤਾਰਨ ਵਾਲਿਆਂ ਨੇ ਚੰਡੀਗੜ੍ਹ ਭੇਜਤੀ, ਚੰਡੀਗੜ੍ਹ ਵਾਲਿਆਂ ਨੇ ਭਾਰਤੀ ਚੋਣ ਕਮਿਸ਼ਨ ਨੂੰ ਭੇਜਤੀ। ਤੇ ਲਾਜ਼ਮੀ ਤੌਰ ਤੇ ਅਗਰ ਭਾਰਤੀ ਚੋਣ ਕਮਿਸ਼ਨ ਨੂੰ ਲੱਗਾ ਕਿ ਇਸ ਉਮੀਦਵਾਰ ਨੇ ਗਲਤ ਪ੍ਰਚਾਰ ਕੀਤਾ, ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈਗੀ ਆ, ਸਮਾਜ ਨੂੰ ਵੰਡਣ ਦੀ ਜੋ ਕੋਸ਼ਿਸ਼ ਕੀਤੀ ਹੈਗੀ ਆ, ਤੇ ਉਹਨਾਂ ਦੇ ਹੋ ਸਕਦਾ 48 ਘੰਟੇ 24 ਘੰਟੇ ਉਹ ਪ੍ਰਚਾਰ ਨਹੀਂ ਕਰ ਸਕਦੇ। ਤੇ ਜੇ ਇੱਕ ਉਮੀਦਵਾਰ ਤੇ 24 ਘੰਟੇ ਜਾਂ 48 ਘੰਟੇ ਬੈਨ ਲੱਗ ਜਾਂਦਾ ਤਾਂ ਉਹਦਾ ਨੁਕਸਾਨ ਵੀ ਹੁੰਦਾ। ਹੁਣ ਉਹਨਾਂ ਭਾਵੇਂ ਮਾਫੀ ਮੰਗ ਲਈ, ਲੇਕਿਨ ਉਹ ਦੋ ਭਾਈਚਾਰੇ ਮਾਫ ਨਹੀਂ ਕਰਨਾ ਚਾਹੁੰਦੇ, ਕਿਉਂਕਿ ਤੁਹਾਡੇ ਮੂੰਹੋਂ ਇਹੋ ਜਿਹੇ ਭੈੜੇ ਬੋਲ ਨਿਕਲੇ ਕਿਵੇਂ? ਇਹ ਬੜੇ ਭੈੜੇ ਬੋਲ ਨੇ, ਕਿਉਂਕਿ ਤੁਹਾਨੂੰ ਇਹ ਲੱਗਦਾ ਕਿ ਮੈਂ, ਕਿਉਂਕਿ ਤੁਸੀਂ ਕਿਸੇ ਦੀ ਜਾਤ ਬਾਰੇ ਗੱਲ ਕਰਦੇ ਨਾ, ਉਹਦਾ ਲੱਗਦਾ ਕਿ ਤੁਹਾਡੇ 'ਚ ਮੈਂ ਜ਼ਿਆਦਾ ਵਾ, ਤੁਹਾਡੇ 'ਚ ਜੱਟਵਾਦ ਬੋਲਦਾ। ਉਹ ਇੱਕ ਮਿਨਿਸਟਰ ਦੇ ਨਹੀਂ ਹੋਣਾ, ਇੱਕ ਪਿੰਡ ਦਾ ਬੰਦਾ ਤੇ ਉਹਨੂੰ ਤੇ ਹੋ ਸਕਦਾ ਵੀ ਮੈਂ ਫਲਾਨਾ ਹੁੰਦਾ, ਮੈਂ ਢਮਕੀਨਾ ਹੁੰਦਾ, ਪਰ ਤੁਸੀਂ ਚੁਣੇ ਹੋਏ ਨੁਮਾਇੰਦੇ ਹੋ, ਤੁਹਾਨੂੰ ਸਿਰਫ ਇੱਕੋ ਭਾਈਚਾਰੇ ਨੇ ਵੋਟਾਂ ਨਹੀਂ ਪਾਈਆਂ, ਤੁਹਾਨੂੰ ਤਾਂ ਬਾਕੀਆਂ ਨੇ ਵੀ ਪਾਈਆਂ, ਤੇ ਘੱਟੋ ਘੱਟ ਇੰਨਾ ਤੇ ਖਿਆਲ ਰੱਖਣਾ ਚਾਹੀਦਾ। ਹੁਣ ਉਹਨਾਂ ਤੋਂ ਬਾਅਦ ਕਿਉਂਕਿ ਅੱਜ ਪੱਟੀ ਗਏ ਹੀ ਲੋਕ ਉੱਥੇ ਉਮੀਦ ਕਰਦੇ ਨੇ, ਕਿਉਂਕਿ ਸਿਰਫ ਲੋਕ ਸਭਾ ਖਡੂਰ ਸਾਹਿਬ ਦੇ ਦਾ ਨਹੀਂ ਮਸਲਾ ਰਹਿ ਗਿਆ, ਕਿਉਂਕਿ ਜਿਹੜੀ ਜਾਤ ਨੌਲੀ ਗਈ ਆ ਉਹ ਸਾਰੇ ਹਿੰਦੁਸਤਾਨ ਦੇ ਵਿੱਚ ਜਾਤ ਆ। 23 ਸੀਟਾਂ ਤੇ ਲੜ ਹੀ ਰਹੇ aam aadmi party ਵਾਲੇ, ਤੇ ਉਹਨਾਂ ਲੱਗਾ ਹੋਊਗਾ ਕਿ ਕੱਲੀ ਖਡੂਰ ਸਾਹਿਬ ਦੇ ਵਿੱਚ ਜਿਹੜਾ ਭਾਈਚਾਰਾ ਰਾਮਗੜੀਆ ਭਾਈਚਾਰਾ ਜਾਂ ਸੁਨਿਆਰਾ ਭਾਈਚਾਰਾ ਵੱਸਦਾ, ਉਹ ਕੱਲਾ ਖਡੂਰ ਸਾਹਿਬ ਤੇ ਨਹੀਂ ਵੱਸਦਾ, ਉਹ ਉਹ ਅੰਮ੍ਰਿਤਸਰ ਵੀ ਆ, ਉਹ ਗੁਰਦਾਸਪੁਰ ਵੀ ਆ, ਉਹ ਲੁਧਿਆਣੇ ਵੀ, ਸਾਰੇ ਪੰਜਾਬ 'ਚ ਵੱਸਦਾ। ਇਸ ਕਰਕੇ ਮੁੱਖ ਮੰਤਰੀ ਨੂੰ ਮਾਫੀ ਮੰਗਣੀ ਪਈ ਆ। ਉਹ ਕਹਿੰਦੇ ਕਿ ਮੈਂ ਝਿੜਕਿਆ ਵੀ ਕਿ ਇਹੋ ਜਿਹੀ ਗੱਲ ਨਹੀਂ ਕਰਨੀ ਚਾਹੀਦੀ, ਅਸੀਂ ਧਰਮ ਨਿਰਪੱਖ ਹਾਂ, ਅਸੀਂ ਹਰ ਇੱਕ ਧਰਮ ਦਾ ਆਦਰ ਕਰਦੇ, ਹਰ ਜਾਤ ਦਾ ਆਦਰ ਕਰਦੇ, ਅਸੀਂ ਭਾਈਚਾਰਕ ਸਾਂਝ ਲੈ ਕੇ ਚੱਲ ਰਹੇ ਹਾਂ। ਔਰ aam aadmi party ਵਾਸਤੇ ਤੇ ਮਾਣ ਵਾਲੀ ਗੱਲ ਆ ਕਿ ਇਹਨਾਂ ਦੇ ਕਈ ਜਿਹੜੇ ਐਸਸੀ ਉਮੀਦਵਾਰ ਸੀ ਉਹ ਜਨਰਲ ਸੀਟਾਂ ਤੋਂ ਜਿੱਤ ਗਏ, ਮਤਲਬ ਤੁਹਾਨੂੰ ਜਨਰਲ ਸੀਟ ਤੇ ਵੀ ਜਿਹੜੇ ਲੋਕ ਵੋਟਰ ਨੇ ਉਹ ਤੁਹਾਨੂੰ ਜਿਤਾ ਦਿੱਤਾ। ਤੇ ਜੇ ਤੁਹਾਡੇ ਐਸਸੀ ਭਾਈਚਾਰੇ ਨਾਲ ਸੰਬੰਧ ਰੱਖਣ ਵਾਲੇ ਲੀਡਰ ਜਨਰਲ ਸੀਟਾਂ ਤੋਂ ਐਮਐਲਏ ਬਣ ਗਏ, ਤੇ ਜੇ ਤੁਹਾਡੇ ਮੰਤਰੀ ਇਹੋ ਜਿਹੀਆਂ ਆਪਣੇ ਮੂੰਹੋਂ ਇਤਰਾਜ਼ਯੋਗ ਸ਼ਬਦ ਬੋਲਦੇ ਨੇ ਤੇ ਤੁਹਾਨੂੰ ਮਾਫੀ ਮੰਗਣੀ ਪਊਗੀ। ਹੁਣ ਸਾਰੇ ਪੰਜਾਬ ਦੀਆਂ ਵੋਟਾਂ ਨੂੰ ਧਿਆਨ ਵਿੱਚ ਰੱਖਦੇ ਹੋਏ, ਸੀਟਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਮੁੱਖ ਮੰਤਰੀ ਨੂੰ ਮਾਫੀ ਮੰਗਣੀ ਪਈ ਆ। ਉਹ ਤਾਂ ਕਹਿ ਰਹੇ ਕਿ ਮੈਂ ਲਾਲਜੀਤ ਨੂੰ ਵੀ ਝਿੜਕਿਆ, ਔਰ ਲਾਲਜੀਤ ਨੇ ਫਿਰ, ਕਿਉਂਕਿ ਜਦ ਤੁਹਾਡਾ ਬੌਸ ਹੀ ਮਾਫੀ ਮੰਗਦਾ ਤੇ ਫਿਰ ਤੁਹਾਨੂੰ ਹੋਰ ਮਾਫੀ ਮੰਗਣੀ ਪਊਗੀ, ਤੇ ਇਹ ਤਾਂ ਮਾਫੀ ਮੰਗਣੀ ਪਏਗੀ। ਤੇ ਲੋਕ ਹੁਣ ਮਾਫ ਕਰਦੇ ਕਿ ਨਹੀਂ ਕਰਦੇ? ਸਿਰਫ ਇਹ ਨਹੀਂ ਹੈ ਕਿ ਖਡੂਰ ਸਾਹਿਬ ਦਾ ਹੀ ਉਹ ਦੋ ਭਾਈਚਾਰੇ ਖਫਾ ਹੋਏ ਨੇ, ਉਹ ਸਾਰਾ ਪੰਜਾਬ ਦਾ ਭਾਈਚਾਰਾ ਖਫਾ ਹੋਇਆ, ਉਹ ਹਰਿਆਣੇ 'ਚ ਵੀ ਹੋਇਆ ਹੋਊਗਾ ਕਿ ਆਖਿਰ ਇੱਕ ਚੁਣਿਆ ਹੋਇਆ ਨੁਮਾਇੰਦਾ, ਉਹ ਕੈਬਨਿਟ ਮੰਤਰੀ ਹੋਵੇ, ਉਹ ਪਿੰਡ ਦਾ ਇਹ ਤੇ ਹੈ ਨਹੀਂ ਆ ਕਿ ਲੱਲੂ ਪੰਜੂ ਹੈਗਾ।
ਤੇ ਯਾਰ ਸਹੁੰ ਖਾਧੀ ਸੰਵਿਧਾਨ ਦੀ, ਤੇ ਜੇ ਤੁਹਾਡੀ ਮੱਤ ਮਾਰੀ ਗਈ ਹੈਗੀ ਹੈ ਤੇ ਫਿਰ ਮਾਫੀ ਮੰਗਣ ਦੇ ਨਾਲ ਸਵਾਲ ਨਹੀਂ ਹੁੰਦਾ। ਜੇ ਕੋਈ ਹੋਰ ਹੁੰਦਾ ਭਾਵੇਂ ਪਰਚਾ ਦਰਜ ਹੁੰਦਾ ਵੀ ਭਾਵਨਾਵਾਂ ਨੂੰ ਠੇਸ ਪਹੁੰਚੀ। ਅੱਜ ਕੱਲ੍ਹ ਪੁਲਿਸ ਸਟੇਟ ਤੇ ਐਵੇਂ ਪਰਚਾ ਦੇ ਮੰਨ ਕੇ ਚਲੋ ਇਹੋ ਕੋਈ ਹੋਰ ਬੋਲ ਜਾਂਦਾ ਤੇ aam aadmi party ਵਾਲੇ ਨੇ ਟਵੀਟ ਤੇ ਟਵੀਟ ਕਰੀ ਜਾਣੇ, ਹਨੇਰੀ ਲਿਆ ਦੇਣੀ ਸੀ, ਪਰਚਾ ਦਰਜ ਕਰੋ, ਇਹ ਕਰੋ, ਵੋ ਕਰੋ, ਗ੍ਰਿਫਤਾਰ ਕਰ ਲਓ। ਫਿਰ ਪੁਲਿਸ ਵਾਲਿਆਂ ਨੇ ਵੀ ਪਰਚਾ ਦਰਜ ਕਰਕੇ ਬੰਦਾ ਫੜ ਵੀ ਲੈਣਾ ਸੀ। ਤੇ ਇਸ ਕਰਕੇ ਇਹ ਮਾਫੀ ਮੰਗ ਲਈ ਚੰਗੀ ਗੱਲ ਹੈ, ਪਰ ਹੁਣ ਲੋਕ ਮਾਫ ਕਰਦੇ ਕਿ ਨਹੀਂ ਕਰਦੇ ਉਹ ਸਭ ਤੋਂ ਵੱਡਾ ਸਵਾਲ ਹੈ ਕਿ ਇਹ ਨਾ ਹੋਵੇ ਕਿ ਜਿਵੇਂ ਇਹਨੇ ਬੋਲ ਬੋਲੇ ਉੱਥੋਂ ਖਡੂਰ ਸਾਹਿਬ ਤੋਂ ਜ਼ਮਾਨਤ ਹੀ ਜ਼ਬਤ ਹੋ ਜੇ ਨਾ। ਘੱਟੋ ਘੱਟ ਹਾਲੇ ਵੀ ਟਾਈਮ ਹੈਗਾ ਸਾਰੇ ਲੀਡਰਾਂ ਨੂੰ ਕਿ ਜਦੋਂ ਤੁਸੀਂ ਭਾਸ਼ਣ ਕਰਦੇ ਘੱਟੋ ਘੱਟ ਕੰਟਰੋਲ ਤੇ ਹੋਣਾ ਚਾਹੀਦਾ ਨਾ, ਘੱਟ ਬੋਲ ਲਓ, ਥੋੜ੍ਹਾ ਬੋਲ ਲਓ, ਚੰਗੇ ਰਹੋਗੇ। ਤੇ ਜੇ ਤੁਸੀਂ ਫੁਕਰ ਪੁਣੇ ਦੇ ਵਿੱਚ ਕਿ ਮੈਂ ਅੱਜ ਹਨੇਰੀ ਲਿਆ ਦੇਣੀ, ਮੇਰੇ ਵਰਗਾ ਕੋਈ ਭਾਸ਼ਣ ਨਹੀਂ ਕਰ ਸਕਦਾ ਹੈਗਾ, ਤੇ ਤੁਸੀਂ ਫਸ ਜਾਓਗੇ। ਜਦੋਂ ਤੁਸੀਂ ਸ਼ਬਦਾਂ ਦੇ ਨਾਲ ਖੇਡਦੇ ਹੋ ਨਾ, ਫਿਰ ਤੁਸੀਂ ਫਸ ਜਾਂਦੇ ਹੋ। ਤੇ ਉਦਣ ਵੀ laljit bhullar ਹੋਣੀ ਕੀ ਕਰ ਰਹੇ ਸੀ, ਇੱਕ ਤੇ ਪੋਲੀਟੀਸ਼ੀਅਨ ਨੂੰ ਤੇ ਸਾਹਮਣੇ ਅੰਕੜੇ ਰੱਖਣ ਦੀ ਲੋੜ ਨਹੀਂ ਹੁੰਦੀ, ਉਹ ਕੋਈ ਵਾਰ-ਵਾਰ ਹੀ ਉਹਨੂੰ ਪਰਚੀਆਂ ਦੇਈ ਜਾਂਦਾ ਸੀ, ਉਹ ਪਰਚੀ ਵਾਲਾ ਉਹਨੂੰ ਲੱਗਦਾ ਫਸਾ ਗਿਆ। ਉਹ ਲਿਖਦਾ ਨਾ ਕਿ ਬੋਲ ਦੋ ਜੀ ਹਰਮਿੰਦਰ ਗਿੱਲ, ਲਾਉਣੀ ਤੇ ਉਹਨੇ ਹਰਮਿੰਦਰ ਸਿੰਘ ਗਿੱਲ ਦੀ ਛਿੱਲ ਲਾਉਣੀ। ਹੁਣ laljit bhullar ਦੀ ਆਪਣੀ ਛਿੱਲ ਲਾਤੀ ਲੋਕਾਂ ਨੇ, ਕਿਵੇਂ ਵਿਰੋਧ ਹੋ ਰਿਹਾ, ਔਰ ਵਿਰੋਧ ਹੋਣਾ ਵੀ ਚਾਹੀਦਾ ਹੈਗਾ। ਘੱਟੋ ਘੱਟ ਅਜਿਹੇ ਮੰਤਰੀਆਂ ਨੂੰ ਉਹਨਾਂ ਦੀ ਅਕਲ ਤੇ ਟਿਕਾਣੇ ਆਉਣੀ ਚਾਹੀਦੀ ਹੈ। ਹੁਣ ਅੱਜ ਕਿਉਂਕਿ ਰੈਲੀ ਸੀ, ਸੀਐਮ ਸਾਹਿਬ ਨੂੰ ਲੱਗਾ ਕਿ ਨਾਲ ਲੱਗਦਾ ਮੈਨੂੰ ਮਾਫੀ ਮੰਗ ਲੈਣੀ ਚਾਹੀਦੀ ਹੈ, ਕਿਉਂਕਿ ਖਡੂਰ ਸਾਹਿਬ ਦੇ ਵਿੱਚ ਵੱਸਦੇ ਭਾਈਚਾਰੇ ਦਾ ਸਵਾਲ ਨਹੀਂ ਹੈ, ਇਹ ਸਮੁੱਚੇ ਭਾਈਚਾਰੇ ਦਾ ਸਵਾਲ ਆ। ਪੰਜਾਬ ਦੇ ਵਿੱਚ ਤੇ ਇਦਾਂ ਦੀ ਕੋਈ ਗੱਲ ਹੁੰਦੀ ਨਹੀਂ। ਹਾਂ, ਲੜਾਈ ਝਗੜਿਆਂ ਦੇ ਵਿੱਚ ਇੱਕ ਦੂਜੇ ਦੀ ਜਾਤ ਨੌਲੀ ਜਾਂਦੀ ਹੈ, ਨੌਲ ਦਿੰਦੇ ਲੋਕੀ, ਪਰ ਇੱਕ ਲੀਡਰ ਦੇ ਮੂੰਹੋਂ ਨਹੀਂ ਚੰਗਾ ਲੱਗਦਾ ਹੈਗਾ। ਇਹ ਹੁਣ ਫਸ ਗਿਆ ਕਿਉਂਕਿ ਉਹ ਤਾਂ ਇਦਾਂ ਦਾ ਹੀ ਆ। ਉਧਰ ਲਾਲਜੀਤ ਨੇ ਭੁੱਲਰ ਨੇ ਫਸਾਤਾ ਸੀਐਮ ਨੂੰ। ਅੰਮ੍ਰਿਤਸਰ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਨਾਰਾਜ਼ ਹੋਇਆ ਫਿਰਦਾ। ਕੱਲ੍ਹ ਅੰਮ੍ਰਿਤਸਰ ਗਏ ਹੈਗੇ ਨੇ ਸਾਰੇ ਐਮਐਲਏ, ਅੰਮ੍ਰਿਤਸਰ ਸ਼ਹਿਰ ਦੇ ਐਮਐਲਏ ਸੀਐਮ ਸਾਹਿਬ ਦੀ ਨਾਲ ਓਪਨ ਗੱਡੀ ਦੇ ਵਿੱਚ, ਕੁੰਵਰ ਵਿਜੇ ਪ੍ਰਤਾਪ ਨਹੀਂ ਹੈਗਾ। ਇਹ ਇੱਕ ਵੱਖਰਾ ਇਸ਼ੂ ਚੱਲ ਰਿਹਾ ਹੈਗਾ।
ਇੱਕ ਇਹ ਜਿਹੜੀ ਤੁਸੀਂ ਗੱਲ ਕੀਤੀ, ਇਹਦੇ ਨਾਲ ਹੋਰ ਗੱਲ ਹੈ, ਇੰਡੀਅਨ ਐਕਸਪ੍ਰੈਸ ਦੇ ਖਬਰ ਦੇ ਵਿੱਚ ਵੀ ਛਾਪਿਆ ਗਿਆ ਕਿ ਉਹਨਾਂ ਨੇ ਤੇ ਇੱਕ ਮੈਸੇਜ ਵੀ ਸਰਕੂਲੇਟ ਕਰਤਾ ਸੀ ਆਪਣਾ ਜਿਹੜਾ ਉਹਨਾਂ ਦਾ ਅਫੀਸ਼ੀਅਲ ਹੈ ਕਿ ਮੈਂ ਉਸ ਰੋਡ ਸ਼ੋਅ ਦਾ ਹਿੱਸਾ ਨਹੀਂ ਬਣਨਾ।
ਆਹ ਉਹ ਸਵਾਲ ਹੈ ਕਿ ਇੱਕ ਤੇ ਕੋਈ ਐਮਐਲਏ ਜਿਹਦੀ ਸਰਕਾਰ ਹੋਵੇ ਉਹ ਸੀਐਮ ਨਾਲ ਵਿਗਾੜ ਕੇ ਐਮਐਲਏ ਵੀ ਨਹੀਂ ਸ਼ਿਪ ਕਰ ਸਕਦਾ ਹੈਗਾ, ਕੋਈ ਇਲਾਕੇ ਦੇ ਵਿੱਚ ਕੰਮ ਬੰਦ ਹੋ ਜਾਂਦੇ ਨੇ। ਉਹ ਜਿਹੜੇ ਅਫਸਰ ਤਾਂ ਪਹਿਲਾਂ ਹੀ ਕਹਿੰਦੇ ਹੋਣੇ ਕਿ ਕੁੰਵਰ ਵਿਜੇ ਪ੍ਰਤਾਪ ਸਾਡੇ ਕੋਲ ਕੰਮ ਬੜੇ ਲੈਂਦਾ, ਕਿਉਂਕਿ ਉਹਨੂੰ ਸਾਰਾ ਕੁਝ ਪਤਾ, ਆਈਪੀਐਸ ਆਫੀਸਰ ਰਹਿ ਚੁੱਕੇ ਨੇ, ਕੰਮ ਕਿਵੇਂ ਲੈਣੇ ਆ, ਕਰਪਸ਼ਨ ਡਰਦੇ ਨਹੀਂ ਕਰਦੇ ਹੋਣਗੇ। ਉਹ ਕਹਿੰਦੇ ਨੇ ਸ਼ੁਕਰ ਹੈ ਇਹਦੀ ਸੀਐਮ ਸਾਹਿਬ ਦੇ ਨਾਲ ਵਿਗੜ ਗਈ, ਕਿਉਂਕਿ ਉਹਨਾਂ ਨੇ ਪਹਿਲਾਂ ਪੁਲਿਸ ਕਮਿਸ਼ਨਰ ਬਦਲਾਏ ਵੀ ਹੈਗੇ ਨੇ। ਹੁਣ ਜਦ ਉਹ ਕਹਿ ਰਹੇ ਨੇ ਕਿ ਬੇਅਦਬੀ ਕੀ ਸਿਰਫ ਕੁੰਵਰ ਵਿਜੇ ਪ੍ਰਤਾਪ ਦਾ ਇਸ਼ੂ ਹੈ, ਕੀ ਉਹ ਪੰਜਾਬ ਦਾ ਮੁੱਦਾ ਨਹੀਂ ਸੀ? ਤੇ ਜੇ ਉਹ ਸੀਐਮ ਸਾਹਿਬ ਤੇ ਉਹ ਇਲਜ਼ਾਮ ਲਗਾ ਰਹੇ ਕਿ ਉਹਨਾਂ ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਕਿ ਉਹ ਕਹਿੰਦੇ ਕਿ ਜਿਹੜਾ ਬੇਅਦਬੀ ਵਾਲਾ ਮਸਲਾ ਸਿਰਫ ਕੁੰਵਰ ਵਿਜੇ ਪ੍ਰਤਾਪ ਦੀ ਹੀ ਰਾਏ ਹੈ। ਇਸ ਕਰਕੇ ਉਹਨਾਂ ਨੇ ਕਿਵੇਂ ਇੱਕ ਪਾਸੇ ਤੁਸੀਂ ਸੀਐਮ ਸਾਹਿਬ ਤੇ ਇਹ ਕਹਿ ਰਹੇ ਹੋ, ਤੇ ਫਿਰ ਤੁਸੀਂ ਉਹ ਦਿਨ ਉਹਨਾਂ ਦੇ ਨਾਲ ਸਟੇਜ ਸ਼ੇਅਰ ਕਰਦੇ ਵੀ ਚੰਗੇ ਨਹੀਂ ਲੱਗਦੇ ਹੈਗੇ। ਤੇ ਨਾ ਸ਼ਾਇਦ ਉਹਨਾਂ ਲੱਗਾ ਕਿ ਮੈਨੂੰ ਉਹਨਾਂ ਨੂੰ ਬੁਲਾਇਆ ਵੀ ਨਹੀਂ ਹੋਣਾ। ਇਹ ਵੀ ਹੋ ਸਕਦਾ ਕਿ ਸੀਐਮ ਸਾਹਿਬ ਦਾ ਵੀ ਤੇ ਹੋਊਗਾ ਕਿ ਯਾਰ ਮੇਰੇ ਖਿਲਾਫ ਹੀ ਮੇਰਾ ਐਮਐਲਏ ਬੋਲੀ ਜਾ ਰਿਹਾ। ਹੁਣ ਇਹ ਜਿਹੜੀ ਵਿਵਾਦ ਵੱਧ ਗਿਆ, ਇੱਕ ਐਮਐਲਏ ਤੇ ਇੱਕ ਐਮਐਲਏ ਦੇ ਮੰਤਰੀ, ਇੱਕ ਬੌਸ ਆ। ਭਗਵੰਤ ਮਾਨ aam aadmi party ਵਾਲਿਆਂ ਦੇ ਬੌਸ ਆ, ਪੰਜਾਬ ਦੇ ਬੌਸ ਨਹੀਂ ਹੈ, aam aadmi party ਦੇ ਵਰਕਰਾਂ ਦੇ ਬੌਸ ਆ। ਜਦ ਇੱਕ ਬੌਸ ਦੀ ਇੱਕ ਵਰਕਰ ਦੇ ਨਾਲ ਪੰਗਾ ਪੈ ਜਾਂਦਾ ਤੇ ਲਾਜ਼ਮੀ ਤੌਰ ਤੇ ਕਿਸੇ ਇੱਕ ਦਾ ਨੁਕਸਾਨ ਤੇ ਹੋਣਾ। ਪਰ ਇਹ ਚਰਚਾ ਜਿਹੜਾ ਕੁੰਵਰ ਵਿਜੇ ਪ੍ਰਤਾਪ ਵਾਲਾ ਇਸ਼ੂ ਆ, ਜਿਵੇਂ ਕੁੰਵਰ ਵਿਜੇ ਪ੍ਰਤਾਪ ਉਹਨਾਂ ਨੇ ਉਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਅਸਤੀਫਾ ਦਿੱਤਾ, ਉਹਨਾਂ ਦੀ ਗਲੇ ਦੀ ਹੱਡੀ ਬਣ ਗਿਆ ਸੀ। ਅੱਜ ਮੁੜ 2 ਸਾਲ ਬਾਅਦ ਹੀ ਬੇਅਦਬੀ ਵਾਲੇ ਮਸਲੇ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਜਿਵੇਂ ਆਪਣੀ ਸਰਕਾਰ ਦੀ ਜਵਾਬ ਤਲਬੀ ਕਰ ਰਹੇ ਨੇ, ਜਿਵੇਂ ਨਸ਼ਿਆਂ ਦੇ ਮਸਲੇ ਦੇ ਵਿੱਚ ਜਵਾਬ ਤਲਬੀ ਕਰ ਰਹੇ ਨੇ, ਉਹਦੇ ਕਰਕੇ ਭਗਵੰਤ ਮਾਨ ਸਰਕਾਰ ਵਾਸਤੇ ਗਲੇ ਦਾ ਹੱਡੀ ਬਣ ਗਿਆ। ਹੁਣ ਇੱਕ ਪਾਸੇ ਤੇ ਉਹ ਕੱਲ ਕਹਿ ਰਹੇ ਕਿ ਜਿਨ੍ਹਾਂ ਨੇ ਬੇਅਦਬੀ ਕਰਵਾਈ ਆ ਉਹਨਾਂ ਨੂੰ ਤੁਸੀਂ ਕਿਵੇਂ ਮਾਫ ਕਰ ਦੋਗੇ, ਤੇ ਦੂਜੇ ਪਾਸੇ ਤੁਹਾਡਾ ਐਮਐਲਏ ਕਹਿ ਰਿਹਾ ਕਿ 25 ਮਹੀਨਿਆਂ ਦੀ ਸਰਕਾਰ ਹੋ ਗਈ, ਇਨਸਾਫ ਨਹੀਂ ਦਿੱਤਾ ਗਿਆ, ਤੇ ਫਿਰ ਤੁਸੀਂ ਕਹਿ ਰਹੇ ਕਿ ਉਹਦਾ ਨਿੱਜੀ ਮਸਲਾ। ਇਹ ਜਿਹੜੀ ਆਪਸ ਦੇ ਵਿੱਚ ਕੰਟਰਾਡਿਕਸ਼ਨ ਹੈ, ਉਹਦੇ ਨਾਲ aam aadmi party ਦੇ ਵਿੱਚ ਸਭ ਕੁਝ ਠੀਕ ਨਹੀਂ ਆ ਔਰ ਸਰਕਾਰ ਇਸ ਮਸਲੇ ਦੇ ਵਿੱਚ ਫੇਲ ਹੀ ਸਾਬਤ ਹੋ ਗਈ। ਜੇ ਤੁਹਾਡਾ ਐਮਐਲਏ ਕਹਿ ਰਿਹਾ, ਜਿਹਨੂੰ ਸਭ ਤੋਂ ਵੱਧ ਤੁਹਾਨੂੰ ਤੁਹਾਡੇ ਤੇ ਮਾਣ ਸੀ, ਉਹਨੂੰ ਤੁਹਾਡੇ ਤੇ ਮਾਣ ਸੀ, ਤੁਹਾਨੂੰ ਉਹਦੇ ਤੇ ਮਾਣ ਸੀ, ਉਹ ਸਾਰੇ ਮਾਣ ਮੂਣ ਤੇ ਟੁੱਟ ਗਏ ਹੈਗੇ ਨੇ। ਉਹ ਵੀ ਇਹ ਵੀ ਕਹਿ ਰਹੇ ਕਿ ਸ਼ਹਿਰ ਦੇ ਵਿੱਚ ਪੁਲਿਸ ਅਫਸਰ ਨਸ਼ਾ ਵਿਕਾਉਂਦੇ ਨੇ, ਤੇ ਜਿਹੜੇ ਪੁਲਿਸ ਵਾਲੇ ਅਫਸਰ ਨਸ਼ਾ ਵਿਕਾਉਂਦੇ ਨੇ ਉਹਨਾਂ ਨੂੰ ਲਗਵਾਇਆ ਕਿਹਨੇ? ਉਹ ਰਾਘਵ ਚੱਢੇ ਨੇ, ਤੇ ਰਾਘਵ ਚੱਢਾ ਸਾਹਿਬ ਲੰਡਨ ਦੇ ਵਿੱਚ ਨੇ। ਉਹ ਸਾਰੀਆਂ ਚੀਜ਼ਾਂ ਜਿਹੜੇ ਮਸਲਾ ਉਹ ਸਿਰਫ ਕੁੰਵਰ ਵਿਜੇ ਪ੍ਰਤਾਪ ਦਾ ਨਹੀਂ ਹੈ, ਉਹ ਦੋ ਪੁਲਿਸ ਅਫਸਰਾਂ ਦਾ ਮਸਲਾ ਨਹੀਂ ਹੈ, ਉਹ ਰਾਘਵ ਚੱਢੇ ਦਾ ਮਸਲਾ ਬਣ ਗਿਆ। ਰਾਜ ਸਭਾ ਮੈਂਬਰ ਨੇ ਪੰਜਾਬ ਦੇ ਵਿੱਚ, ਉਹਨਾਂ ਨੇ ਬੜੇ ਅਫਸਰ ਲਵਾਏ ਨੇ, ਹੁਣ ਗੱਲਾਂ ਬਾਹਰ ਆ ਰਹੀਆਂ ਨੇ। ਤੇ ਦੂਜਾ ਬੇਅਦਬੀ ਵਾਲੇ ਮਸਲੇ ਦੇ ਵਿੱਚ ਭਗਵੰਤ ਮਾਨ ਸਰਕਾਰ ਨੂੰ ਕੁੰਵਰ ਵਿਜੇ ਪ੍ਰਤਾਪ ਉਹਨਾਂ ਨੇ ਬੁਰੀ ਤਰ੍ਹਾਂ ਘੇਰ ਲਿਆ।
ਔਰ ਕੁੰਵਰ ਵਿਜੇ ਪ੍ਰਤਾਪ ਤਾਂ ਆਪਣੀ ਜਗ੍ਹਾ ਤੇ ਉਸ ਹਿੱਸਾ ਵੀ ਰਹੇ ਆ, ਇੱਕ ਹੋਰ ਕਮਿਸ਼ਨ ਦਾ ਹਿੱਸਾ ਰਹੇ ਸੀ ਜਸਟਿਸ ਜੋਰਾ ਸਿੰਘ, ਜਿਹੜੇ ਕਿ ਆਜ਼ਾਦ ਚੋਣ ਵੀ ਲੜਨ ਜਾ ਰਹੇ ਆ, ਉਹਨਾਂ ਨੇ ਵੀ ਇਹ ਗੱਲਾਂ ਕਹਿਣੀਆਂ ਸ਼ੁਰੂ ਕਰ ਦਿੱਤੀਆਂ। ਹੁਣ ਦੂਜੇ ਵੱਡੇ ਲੀਡਰ ਹੋ ਗਏ, ਸੰਯੁਕਤ ਸਕੱਤਰ ਵੀ ਆ aam aadmi party ਦੇ ਸੂਬੇ ਦੇ।
ਔਰ ਵੇਖੋ, ਇਹ ਵੀ ਇੱਕ ਖੂਬਸੂਰਤੀ ਹੈ ਕਿ ਜਦੋਂ ਗੁਰੂ ਸਾਹਿਬ ਜੀ ਦੀ ਬੇਅਦਬੀ ਹੋਈ ਸੀ 14-15 ਅਕਤੂਬਰ ਦੀ ਦਰਮਿਆਨੀ ਰਾਤ ਨੂੰ 2015 ਦੇ ਵਿੱਚ, ਉਦੋਂ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਸਰਕਾਰ ਸੀ ਤੇ ਜਸਟਿਸ ਜੋਰਾ ਸਿੰਘ ਹੁਣਾਂ ਦੀ ਅਗਵਾਈ 'ਚ ਕਮਿਸ਼ਨ ਬਣਾਇਆ ਗਿਆ ਸੀ। ਉਹਨਾਂ ਆਪਣਾ ਰਿਪੋਰਟ ਦਿੱਤੀ ਹੈਗੀ। ਰਿਪੋਰਟ ਦੇਣ ਤੋਂ ਬਾਅਦ ਉਹ aam aadmi party 'ਚ ਚਲੇ ਜਾਂਦੇ ਨੇ, ਉਹਨਾਂ ਨੂੰ ਚੰਗਾ ਅਹੁਦਾ ਦਿੱਤਾ ਜਾਂਦਾ, ਉਹਨੂੰ ਪਾਰਲੀਮੈਂਟ ਜਲੰਧਰ ਲੜਾਈ ਜਾਂਦੀ ਆ, ਉਹ ਹਾਰ ਜਾਂਦੇ, ਜ਼ਮਾਨਤ ਜ਼ਬਤ ਹੋ ਜਾਂਦੀ, 33 ਜਾਂ 39,000 ਵੋਟਾਂ ਪਈਆਂ ਨੇ। ਫਿਰ ਕੁੰਵਰ ਵਿਜੇ ਪ੍ਰਤਾਪ ਸਿੰਘ ਆ ਜਾਂਦੇ ਨੇ। ਕੁੰਵਰ ਵਿਜੇ ਪ੍ਰਤਾਪ ਹੁਣਾਂ ਨੂੰ ਕੈਪਟਨ ਅਮਰਿੰਦਰ ਸਿੰਘ ਹੋਣੀ ਬੜੇ ਵਧੀਆ ਵਧੀਆ ਅਹੁਦਿਆਂ ਤੇ ਲਵਾਇਆ ਗਿਆ, SIT ਦੇ ਵਿੱਚ ਮੈਂਬਰ ਪਾਇਆ ਗਿਆ। ਉਹ ਸਾਰਾ ਉਹ ਬਾਅਦ 'ਚ ਉਹਨਾਂ ਦੀਆਂ ਜੜ੍ਹਾਂ 'ਚ ਹੀ ਬੈਠ ਜਾਂਦੇ ਨੇ, ਕੈਪਟਨ ਅਮਰਿੰਦਰ ਸਿੰਘ ਦੀਆਂ ਜੜ੍ਹਾਂ 'ਚ ਹੀ ਬੈਠ ਜਾਂਦੇ ਨੇ। ਉਹਨਾਂ ਨੂੰ ਵੀ ਆਈ ਕਿਹੜੀ ਪਾਰਟੀ ਦਿਖੀ ਹੈਗੀ? aam aadmi party. ਹੁਣ ਦੋਨੇ ਜਿਹੜੇ aam aadmi party ਨੇ ਪੈਦਾ ਕੀਤੇ, ਪੋਲੀਟੀਸ਼ੀਅਨ ਦੇ ਤੌਰ ਤੇ। ਇੱਕ ਜੱਜ ਰਿਟਾਇਰ ਹੋਏ, ਇੱਕ ਆਈਜੀ ਦੀ ਨੌਕਰੀ ਛੱਡੀ ਹੈਗੀ, ਉਹ ਦੋਨੇ aam aadmi party ਨਾਲ ਜੁੜ ਜਾਂਦੇ। ਦੋਨੇ ਹੁਣ aam aadmi party ਦੀ ਗਲੇ ਦੀ ਹੱਡੀ ਬਣ ਜਾਂਦੇ ਨੇ। ਉਹ ਫਰੀਦਕੋਟ ਤੋਂ ਆਜ਼ਾਦ ਲੜ ਰਹੇ ਨੇ, ਉਹ ਵੀ ਕਹਿ ਰਹੇ ਕਿ ਬੇਅਦਬੀ ਦਾ ਇਨਸਾਫ ਨਹੀਂ ਹੋਇਆ। ਕੁੰਵਰ ਵਿਜੇ ਪ੍ਰਤਾਪ ਸਿੰਘ ਵੀ ਕਹਿ ਰਹੇ ਬੇਅਦਬੀ ਦਾ ਇਨਸਾਫ ਨਹੀਂ ਹੋਇਆ। ਹੁਣ ਇਹ aam aadmi party ਨੂੰ ਲੋਕ ਪੁੱਛਣਗੇ ਨਾ ਵੀ ਤੁਹਾਡੇ ਬੰਦੇ ਜੱਜ ਅਕਾਲੀਆਂ ਨੇ ਲਵਾਇਆ ਕਮਿਸ਼ਨ, ਤੁਹਾਡੇ ਸ਼ਾਮਲ ਹੋ ਗਏ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ SIT ਦੇ ਮੈਂਬਰ ਬਣਦੇ, ਰਿਪੋਰਟਾਂ ਦਿੰਦੇ ਨੇ, ਉਹ ਤੁਹਾਡੀ ਪਾਰਟੀ 'ਚ ਸ਼ਾਮਲ ਹੋ ਜਾਂਦੇ। ਇੱਕ ਨੈਕਸਸ ਸੀ ਕਿ ਜਾਂ ਇੱਕ ਕਨੈਕਸ਼ਨ ਸੀ? ਆਟੋਮੈਟਿਕ ਹੈ ਨਾ, ਲੋਕ ਦੇ ਲਿੰਕ ਦੇ ਨਾਲ ਲਿੰਕ ਜੋੜਨਗੇ। ਹੋ ਸਕਦਾ ਦੋਨੇ ਆਪਣੇ ਲੈਵਲ ਤੇ ਬੜਾ ਵਧੀਆ ਆਪਣੇ ਆਪ 'ਚੋਂ 100% ਕੰਮ ਕੀਤਾ ਉਹਨਾਂ, ਪਰ ਰਿਪੋਰਟਾਂ ਤੇ ਹਾਈ ਕੋਰਟ ਨੇ ਬਾਅਦ ਚ ਭੁਆ ਕੇ ਮਾਰੀਆਂ ਨੇ। ਹੁਣ ਇਸ ਮਸਲੇ ਦੇ ਵਿੱਚ ਹੈ ਕਿ ਕੀ ਉਹਨਾਂ ਨੂੰ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣ ਜਾਂ ਜਸਟਿਸ ਜੋਰਾ ਸਿੰਘ ਹੋਣ, ਇਹ ਸਵਾਲ ਤੇ ਖੜੇ ਹੋਣਗੇ। ਦੋਨਾਂ ਨੇ ਪਾਰਟੀ ਦਾ ਜਿਹੜਾ ਕਹਿ ਰਹੇ ਸੀ ਨਾ ਕਿ ਅਸੀਂ ਬੜੇ ਇਨਸਾਫ ਦਵਾਵਾਂਗੇ 24 ਘੰਟਿਆਂ ਦੇ ਵਿੱਚ ਵਿੱਚ, 24 ਘੰਟਿਆਂ 'ਚ ਤਾਂ ਇਨਸਾਫ ਤੇ ਹੋਇਆ ਨਾ, ਹੁਣ ਤੇ 24 ਮਹੀਨੇ ਵੀ ਗੁਜ਼ਰ ਗਏ ਨੇ। ਉਦੋਂ ਤੇ ਅਰਵਿੰਦ ਕੇਜਰੀਵਾਲ ਸਾਹਿਬ ਵੀ ਕਹਿ ਰਹੇ ਕਿ ਸਾਡੇ ਪਿੱਛੇ ਖੜੇ ਨੇ ਕੁੰਵਰ ਵਿਜੇ ਪ੍ਰਤਾਪ ਸਿੰਘ, ਬੜੇ ਬਹਾਦਰ ਨੇ, ਇਮਾਨਦਾਰ ਨੇ, ਨਿਡਰ ਨੇ, ਨਿਰਪੱਖ ਨੇ, ਸਾਡੀ ਸਰਕਾਰ ਬਣਾਓ, ਅਸੀਂ ਇਨਸਾਫ ਦਿਵਾਵਾਂਗੇ। ਬਾਅਦ ਚੋਂ ਸਾਰਿਆਂ ਦੇ ਸਾਹਮਣੇ ਹੀ ਆ ਕਿਵੇਂ ਉਹ ਆਪਣੇ ਵਿਚਾਰ ਸਾਂਝੇ ਕਰਦੇ ਨੇ, ਚਾਹੇ ਜਸਟਿਸ ਜੋਰਾ ਸਿੰਘ ਆ ਤੇ ਚਾਹੇ ਕੁੰਵਰ ਵਿਜੇ ਪ੍ਰਤਾਪ ਸਿੰਘ ਆ। ਪਰ ਇਹ ਜਿਹੜੇ ਮੁੱਦੇ ਨੇ, ਪਰ ਇੱਕ ਸਾਫ਼ ਗੱਲ ਹੈ ਕਿ ਇਹਨਾਂ ਚੋਣਾਂ ਦੇ ਵਿੱਚ ਬੇਅਦਬੀ ਦਾ ਮੁੱਦਾ ਨਹੀਂ ਬਣਿਆ। 2017 ਦੇ ਵਿੱਚ ਬੇਅਦਬੀ ਦਾ ਮੁੱਦਾ ਬਣਿਆ, 19 ਦੇ ਵਿੱਚ ਬਣਿਆ, 22 ਦੇ ਵਿੱਚ ਬਣਿਆ, ਪਰ ਹੁਣ ਜਿਹੜੀਆਂ 24 ਦੀ ਲੋਕ ਸਭਾ ਇਲੈਕਸ਼ਨ ਹੋ ਰਹੀ ਆ, ਉਹ ਮੁੱਦੇ ਤੇ ਨਾ ਅਕਾਲੀ ਦਲ ਇਸ ਤੇ ਗੱਲ ਕਰ ਰਿਹਾ, ਨਾ ਕਾਂਗਰਸ ਕਰ ਰਹੀ, ਨਾ ਬੀਜੇਪੀ ਕਰ ਰਹੀ, ਤੇ ਸ਼ਾਇਦ ਇਸੇ ਕਰਕੇ ਪੰਜਾਬ ਸਰਕਾਰ ਆਪਣੇ ਆਪ ਨੂੰ ਸੁਰਖਰੂ ਮੰਨ ਰਹੀ ਆ। ਹਾਲਾਂਕਿ ਇਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਕਿ ਇਹਨਾਂ ਨੂੰ ਇਨਸਾਫ ਦੇਣਾ ਚਾਹੀਦਾ ਹੈ। ਕਿਵੇਂ ਫਰੀਦਕੋਟ ਤੋਂ ਕੇਸ ਚੰਡੀਗੜ੍ਹ ਆ ਗਿਆ, ਕਿਵੇਂ ਲੋਕਾਂ ਨੂੰ ਜ਼ਮਾਨਤ ਮਿਲ ਗਈ, ਕਿਵੇਂ ਜਿਹੜੇ ਦੋਸ਼ੀਆਂ ਦੇ ਵਕੀਲ ਕਿਵੇਂ ਸਰਕਾਰੀ ਵਕੀਲ ਬਣ ਗਏ। ਉਹ ਜਿਹੜੇ ਇਲਜ਼ਾਮ ਲਗਾਏ ਨੇ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾ ਨੇ, ਉਹਦਾ ਜਵਾਬ ਸਰਕਾਰ ਕੋਲ ਨਹੀਂ ਆ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਇਹਨਾਂ ਅਹਿਮ ਮੁੱਦਿਆਂ ਦੇ ਉੱਤੇ ਅਸੀਂ ਚਰਚਾ ਕੀਤੀ ਹੈ। ਇਹਨਾਂ ਮੁੱਦਿਆਂ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ, ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ ਤੇ ਬਣੇ ਰਹੋ ABC Punjab ਦੇ ਨਾਲ।